ਇੰਨਾ ਤਸ਼ੱਦਦ ਪੁਲਿਸ ਵਾਲਿਆਂ ਨੇ ਉੱਤੇ ਕੀਤਾ ਬਿਨਾਂ ਕਸੂਰ ਦੇ, ਮੇਰਾ ਬੱਚਾ ਤਸ਼ੱਦਦ ਕਰ ਕਰਕੇ ਮਾਰ।
ਕੋਹ ਕੋਹ ਕੇ ਮਾਰਿਆ ਗਿਆ ਜੀ, ਬੁੱਚੜਾਂ ਵਾਂਗ ਮਾਰਿਆ ਗਿਆ।
ਬੁੱਚੜਾਂ ਵਾਂਗ ਕੁੱਟਿਆ।
ਬੁੱਚੜ ਵੀ ਸ਼ਾਇਦ ਮਾੜਾ ਮੋਟਾ ਤਰਸ ਕਰ ਲੈਂਦੇ, ਪਰ ਇਹਨਾਂ ਨੇ ਨਹੀਂ ਕੀਤਾ।
ਘਰੋਂ ਜਦੋਂ ਗਏ ਸੀ, ਉਹਨਾਂ ਦੇ ਫੇਸ ਤੇ ਇੱਕ ਸਕ੍ਰੈਚ ਨਹੀਂ ਸੀ, ਬਾਡੀ ਤੇ ਕਦੇ ਕੋਈ ਸਕ੍ਰੈਚ ਨਹੀਂ, ਕੋਈ ਇੱਕ ਦਾਣਾ ਵੀ ਨਹੀਂ ਸੀ। ਪਰ ਜੋ ਬਾਡੀ ਆਈ ਹੈ, ਉਹਨਾਂ ਦੇ ਬਕਾਇਦਾ ਇੱਥੋਂ ਇੱਥੋਂ ਕਾਲੇ ਨਿਸ਼ਾਨ ਹੈ, ਇੱਥੇ ਇੱਕ ਸਕ੍ਰੈਚ ਹੈ ਕਾਲੇ ਰੰਗ ਦੇ, ਇੱਥੇ ਨਿਸ਼ਾਨ, ਇੱਥੇ ਪੈਰਾਂ ਤੇ ਐਡੇ ਮੋਟੇ ਮੋਟੇ ਛਾਲੇ ਨੇ, ਜਿਵੇਂ ਮਤਲਬ ਬਹੁਤ ਬੁਰੀ ਤਰ੍ਹਾਂ ਮਾਰਿਆ ਹੁੰਦਾ। ਇਹਨਾਂ ਨੂੰ ਉਸੇ ਤਰੀਕੇ ਨਾਲ ਕਰੰਟ ਦਿੱਤਾ ਜਾਵੇ ਜਿਵੇਂ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਮਾਰਿਆ। ਉਹੀ ਇਹਨਾਂ ਨੂੰ ਦਰਦ, ਉਹੀ ਪੱਗ ਨਾਲ ਇਹਨਾਂ ਨੂੰ ਘੜੀਸਿਆ ਜਾਵੇ ਜਿਵੇਂ ਉਹਨੂੰ ਮਾਰਿਆ। ਗਲੇ ਤੇ ਪੱਗ ਨਾਲ ਘੜੀਸਣਾ, ਉਹਦੇ ਨਿਸ਼ਾਨ ਹੈ, ਅਸੀਂ ਐਂ ਨਹੀਂ ਬੋਲਦੇ, ਉਹਦੀ ਬੋਡੀ ਤੇ ਨਿਸ਼ਾਨ ਹੈ।
ਆ ਬੱਚਾ ਛੋਟਾ ਜਿਹਾ, ਮੈਂ ਇਹਨੂੰ ਕਿੱਥੋਂ ਪਾਪਾ ਲਿਆ ਕੇ ਦੇਵਾਂ? ਮੈਂ ਕਿੱਥੋਂ, ਮੈਂ ਵੀ ਆਈ ਪਾਲਿਆ ਛੋਟਾ ਜਿਹਾ ਉਹਨੂੰ। ਆ ਬੱਚੀ ਇੱਕ ਇੱਕ ਕਿੱਥੇ ਕਿੱਥੇ ਖੜੀ ਹੋਊਗੀ ਜਾ ਕੇ ਬੱਚੇ ਦੇ ਨਾਲ, ਜਿੱਥੇ ਪਿਓ ਨੇ ਪੂਰੇ ਕਰਨੇ ਆਪਦੇ ਫਰਜ਼।
ਗਲਤੀ ਹੁੰਦੀ, ਮੈਂ ਕਹਿੰਦੀ ਹਾਂ ਜੇਲ੍ਹ 'ਚ ਬੰਦ ਕਰ ਦਿੰਦੇ, ਪਰਚਾ ਕਰ ਦਿੰਦੇ, ਅਸੀਂ ਆਪੇ ਭੁਗਤ ਲੈਂਦੇ ਸੀ, ਆਪੇ ਸੋਲੂਸ਼ਨ ਕੱਢਦੇ। ਤੁਸੀਂ ਮਾਰਿਆ ਐਡੀ ਬੁਰੀ ਤਰ੍ਹਾਂ ਹੈ, ਤੁਸੀਂ ਪੱਗ ਨਾਲ ਗਲਾ ਘੋਟਿਆ ਉਹਦਾ।
ਬਸ ਸਿੱਧਾ ਚੱਕ ਕੇ ਟਾਰਚਰ ਕੀਤਾ, ਕੋਈ ਪਰਚਾ ਨਹੀਂ, ਕੋਈ ਕੁਝ ਨਹੀਂ, ਕਿਸੇ ਤੋਂ ਪੁੱਛਿਆ ਨਹੀਂ। ਸੋਚਿਆ ਕਿ 2-3 ਘਰਾਂ ਦਾ ਮੁੰਡਾ ਇਕੱਲਾ ਹੈ, ਪੈਸੇ ਲੁੱਟਣ ਦੀ ਸਕੀਮ ਬਣਾਈ ਸੀ ਉਹਨਾਂ ਨੇ, ਤੇ ਉਹ ਟਾਰਚਰ ਕਰਕੇ ਉਹਨੂੰ ਮਨਾਉਂਦੇ ਸੀ ਵੀ ਤੂੰ ਮੰਨ ਬਈ ਵੇਚਦਾ ਤੂੰ ਕੁਛ। ਉਹ ਜਦੋਂ ਨਹੀਂ ਮੰਨਿਆ ਤਾਂ ਟਾਰਚਰ ਇਹਨਾਂ ਨੇ ਇੰਨਾ ਕੁ ਕਰਤਾ ਕਿ ਉਹ ਬੱਚਾ ਸਹਿ ਨਹੀਂ ਸਕਿਆ ਤੇ ਬੱਚੇ ਨੂੰ ਮਾਰਤਾ, ਕਤਲ ਕੀਤਾ ਜੀ, ਬਿਲਕੁਲ ਪਿਓਰ।
ਪੁਲਿਸ ਵਾਲਿਆਂ ਦੇ ਬੱਚੇ ਅਸੀਂ ਕਿੰਨੇ ਪੜ੍ਹਾਏ ਨੇ, ਤੁਸੀਂ ਸੋਚ ਵੀ ਨਹੀਂ ਸਕਦੇ। SSP, DSP, ਪੁਰਾਣੇ DSP। ਅਸੀਂ ਪਿਛਲੇ 13 ਸਾਲ ਤੋਂ ਅਸੀਂ ਆਈਲੈਟਸ ਦਾ ਕੰਮ ਕਰ ਰਹੇ ਹਾਂ। ਬਰਨਾਲੇ ਜੌਬ ਕਰਦੇ ਸੀ, ਬਰਨਾਲੇ ਕਿੰਨਾ ਸਨਮਾਨਿਤ ਕੀਤਾ ਗਿਆ, ਤੁਸੀਂ ਕਾਲਜ 'ਚ ਜਾ ਕੇ ਦੇਖੋ ਕਿੰਨੀਆਂ ਟਰੋਫੀਆਂ ਮਿਲੀਆਂ ਉਹਨਾਂ ਨੂੰ। ਸਾਡੇ ਘਰੇ ਰੋਟੀ ਉਹੀ ਲੈ ਕੇ ਆਉਂਦਾ ਸੀ, ਉਹੀ ਪੈਸੇ ਕਮਾਉਂਦਾ ਸੀ, ਉਹੀ ਰੋਟੀ ਬਣਾਉਂਦਾ ਸੀ। ਅਸੀਂ ਹੁਣ ਰੋਟੀ ਦੇ ਮੁਹਤਾਜੀ ਹੋ ਗਏ।
ਇਹ ਜੇ ਬੰਦੇ ਅੱਜ ਸਾਡੇ ਬੱਚੇ ਦਾ ਨੁਕਸਾਨ ਕੀਤਾ, ਇਹ ਕੱਲ੍ਹ ਨੂੰ 10 ਸਾਨੂੰ ਹੋਰ ਮਾਰਨਗੇ, ਉਹਨਾਂ ਨੂੰ ਤਾਂ ਪੁੱਛ ਪੈ ਜਾਣੀ ਇਸ ਚੀਜ਼ ਦੀ। ਉਹੀ 84 ਵਾਲਾ ਦੌਰ ਮੁੜ ਕੇ ਆਉਣਾ ਸ਼ੁਰੂ ਹੋ ਜਾਣਾ। ਉਦੋਂ ਖਾਲਿਸਤਾਨ ਦਾ ਏਜੰਡਾ ਜਿਹਾ ਬਣਾਉਂਦੇ ਸੀ, ਹੁਣ ਨਸ਼ੇ ਦੀ ਆੜ 'ਚ ਇਹਨਾਂ ਨੇ ਜਵਾਨਾਂ ਨੂੰ ਮਾਰਨਾ ਸ਼ੁਰੂ ਕਰਤਾ, ਸਿਰਫ ਆਪਦੀ ਤਰੱਕੀ ਵਾਸਤੇ ਵੀ ਸਾਡਾ ਫੀਤਾ ਇੱਕ ਹੋਰ ਵੱਧ ਜੇ। ਨਰਿੰਦਰ ਆਈਲੈਟਸ ਪੜ੍ਹਾਉਂਦਾ ਸੀ ਜੀ, ਉਹਨੇ ਸਭ ਤੋਂ ਇੰਗਲਿਸ਼ ਉਹਦੀ ਇੰਨੀ ਵਧੀਆ ਸੀ ਕਿ ਬਠਿੰਡਾ 'ਚ ਉਹਦੇ ਮੁਕਾਬਲੇ ਕੋਈ ਇੰਗਲਿਸ਼ ਨਹੀਂ ਬੋਲ ਸਕਦਾ ਸੀ।
ਤੁਹਾਡੇ ਬੇਟੇ ਤੇ ਪਹਿਲਾਂ ਕੋਈ ਪਰਚਾ?
ਨਹੀਂ, ਕਿਸੇ ਕਿਸਮ ਦਾ ਕੋਈ ਪਰਚਾ ਨਹੀਂ ਜੀ।
ਕੋਈ ਅਪਰਾਧੀ ਰਿਹਾ ਹੋਵੇ, ਕੋਈ ਗੈਂਗਸਟਰ ਹੋਵੇ, ਕੋਈ ਗੁੰਡਾ?
ਕਿਸੇ ਨਾਲ ਕੋਈ ਲਿੰਕ ਨਹੀਂ ਜੀ। ਮੈਂ ਕਹਿੰਦਾ ਕਿ ਉੱਚੀ ਆਵਾਜ਼ 'ਚ ਗੱਲ ਹੀ ਨਹੀਂ ਕੀਤੀ ਕਦੇ ਕਿਸੇ ਨਾਲ। ਟੀਚਰ ਸੀਗੇ, SSB ਨੇ ਕੱਲ੍ਹ ਸਵੇਰੇ ਮੈਨੂੰ ਮਿਲਿਆ SSB, ਕਹਿੰਦਾ ਮੈਂ ਤਾਂ ਆਪਦਾ ਬੱਚਾ ਇਹ ਤੋਂ ਪੜ੍ਹਾ ਕੇ ਬਾਹਰ ਭੇਜਿਆ।
ਕਾਰਵਾਈ ਹੋਈ ਤੁਹਾਡੀ ਇੱਛਾ ਜਿਵੇਂ ਜਿਸ ਤਰੀਕੇ ਨਾਲ ਉਹਦੇ ਨਾਲ ਕਤਲ ਹੋਇਆ ਉਵੇਂ ਇੰਚਾਰਜ ਤੇ ਜਾਂ ਕਿਸੇ ਦੇ ਕਾਰਵਾਈ ਹੋਈ?
ਉਹ ਕਾਰਵਾਈ ਹਾਲੇ ਤੱਕ ਕੋਈ ਨਹੀਂ ਹੋਈ। ਅਸੀਂ FIR ਦਿੱਤੀ ਹੈ ਤੇ ਰਾਤੀ ਮੇਰੇ ਤੋਂ ਬਿਆਨ ਵੀ ਲੈਣ ਆਏ ਸੀਗੇ। 3 ਬੰਦੇ ਹੋਰ ਨਾਮਜ਼ਦ ਕੀਤੇ ਉਹਨਾਂ ਨੇ, ਇੱਕ ਹੌਲਦਾਰ ਹੈ, 2 CIA staff ਦੇ ਹੋਰ ਹੈ, 4 ਬੰਦਿਆਂ ਨੇ ਚੱਕਿਆ ਸੀਗਾ ਉਹਨੂੰ।
ਇੰਚਾਰਜ ਨੂੰ ਨਾਮਜ਼ਦ ਕੀਤਾ ਜਿਹਦੀ ਅਗਵਾਈ?
ਇੰਚਾਰਜ ਤਾਂ ਕਹਿੰਦੇ ਉਦੋਂ ਅਵੇਲੇਬਲ ਹੀ ਨਹੀਂ ਸੀ ਉੱਥੇ, ਪਰ ਇਹ ਉਹਦੀ ਇਜਾਜ਼ਤ ਤੋਂ ਬਿਨਾਂ ਕਿਵੇਂ ਹੋ ਜਾਊਗਾ ਇਹ? ਇੱਕ ਘਰ ਨਹੀਂ, 3 ਘਰ ਬਰਬਾਦ ਕਰਤੇ ਉਹਨਾਂ ਨੇ। ਦਾਦਕਿਆਂ ਵੱਲੋਂ ਵੀ ਇਕੱਲਾ, ਨਾਨਕਿਆਂ ਵੱਲੋਂ ਵੀ ਇਕੱਲਾ ਸੀ, ਇੱਧਰੋਂ ਆ ਬੱਚੇ ਸਾਡੇ ਰੋਲ ਤੇ ਛੋਟੇ ਛੋਟੇ।
ਪੰਜਾਬ ਪੁਲਿਸ ਦੇ ਮੂੰਹ ਨੂੰ ਫਿਰ 84 ਦੇ ਦਹਾਕੇ ਵਾਂਗ ਖੂਨ ਲੱਗ ਚੁੱਕਿਆ ਹੈ ਤੇ ਹਰ ਰੋਜ਼ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਜਿਨ੍ਹਾਂ ਦੇ ਵਿੱਚ ਬੇਕਸੂਰ ਲੋਕਾਂ ਨੂੰ ਬੁਰੀ ਤਰ੍ਹਾਂ ਨਾਲ ਕੁੱਟ ਕੇ ਜਾਂ ਵੱਖ-ਵੱਖ ਤਸ਼ੱਦਦ ਕਰਕੇ ਮਾਰਿਆ ਜਾ ਰਿਹਾ। ਚਾਹੇ ਤਾਂ ਪਟਿਆਲਾ ਦੇ ਵਿੱਚ ਕਰਨਲ ਦਾ ਮਾਮਲਾ ਹੋਵੇ, ਹੰਕਾਰੇ ਪੁਲਿਸ ਅਫਸਰਾਂ ਨੇ ਉੱਥੇ ਆਪਣੀ ਧੌਂਸ ਦਿਖਾ ਕੇ ਇਹ ਗੱਲ ਕਹੀ ਕਿ ਅਸੀਂ ਇੱਕ ਐਨਕਾਊਂਟਰ ਕਰਕੇ ਇੱਕ ਤੇਰਾ ਕਰ ਦਿਆਂਗੇ। ਤਾਂ ਉਸ ਤੋਂ ਵੀ ਭਿਆਨਕ ਮਾਮਲਾ ਆਇਆ ਬਠਿੰਡੇ ਦਾ। ਬਠਿੰਡੇ CIA 2 ਦੇ ਵਿੱਚ ਇੱਕ ਨੌਜਵਾਨ ਜਿਹਦਾ ਨਾਂ ਨਰਿੰਦਰਦੀਪ ਹੈ, ਜਿਹਨੂੰ ਬੁਰੀ ਤਰ੍ਹਾਂ ਤਸ਼ੱਦਦ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਪੁਲਿਸ ਉਸ ਘਟਨਾ ਦੇ ਉੱਤੇ ਪਰਦੇ ਪਾਉਣ ਲਈ ਵੱਖ-ਵੱਖ ਤਰੀਕੇ ਅਪਣਾ ਰਹੀ ਹੈ। ਪਰ ਜਿਨ੍ਹਾਂ ਘਰਾਂ ਦਾ ਚਿਰਾਗ ਬੁਝ ਗਿਆ, 3 ਘਰਾਂ ਦੇ ਵਿੱਚ ਇਕੱਲਾ ਨੌਜਵਾਨ ਸੀ, ਉਹ 3 ਘਰਾਂ ਦਾ ਚਿਰਾਗ ਬੁਝ ਗਿਆ। ਇੱਕ ਮਾਂ ਦਾ ਪੁੱਤ ਗਿਆ, ਇੱਕ ਪਤਨੀ ਦਾ ਪਤੀ ਗਿਆ, ਇੱਕ ਬੱਚੇ ਦਾ ਬਾਪ ਗਿਆ। ਉਹ ਸਾਰੇ ਘਰਾਂ ਦੇ ਵਿੱਚ ਹਨੇਰਾ ਛਾ ਚੁੱਕਿਆ ਹੈ ਇਹ ਪੁਲਿਸ ਦੀ ਵਜ੍ਹਾ ਦੇ ਨਾਲ। ਪੁਲਿਸ ਸਟੇਟ ਬਣਦਾ ਜਾ ਰਿਹਾ ਸਾਡਾ ਪੰਜਾਬ, ਜਿੱਥੇ ਪੁਲਿਸ ਜਿਹਨੂੰ ਚੱਕੇ ਦਿਲ ਕਰੇ ਮਾਰ ਦਿੰਦੀ ਹੈ, ਜਿਸ ਤੇ ਜੋ ਦਿਲ ਕਰੇ ਉਹ ਜੁਰਮ ਕਰ ਦਿੰਦੀ ਹੈ। ਤਾਂ ਇਸ ਤਰੀਕੇ ਦੀ ਘਟਨਾ ਸਾਡੇ ਨਾਲ ਪਰਿਵਾਰ ਹੈ। ਬੀਤੇ ਪਰਸੋਂ ਦੀ ਇੱਕ ਵੀਡੀਓ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖੀ ਹੋਣੀ ਹੈ, ਇੱਕ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇੱਕ ਨੌਜਵਾਨ ਦੱਸ ਰਿਹਾ ਸੀ ਕਿ ਐਂ ਮੇਰੇ ਸਾਥੀ ਨੂੰ ਪੁਲਿਸ ਨੇ ਚੱਕਿਆ, ਤਸ਼ੱਦਦ ਕੀਤਾ, ਸਭ ਕੁਝ ਉਹ ਜਿਹੜੀ ਆ ਉਹ ਸਾਹਮਣੇ ਆਈ। ਉਸ ਤੋਂ ਬਾਅਦ ਇਹ ਚਰਚਾ ਇਹ ਸੀ ਕਿ ਉਹ ਨੌਜਵਾਨ ਹੈ ਕੌਣ, ਕਿੱਥੇ ਹੈ। ਤਾਂ ਉਸ ਪਰਿਵਾਰ ਕੋਲ ਪਹੁੰਚੇ ਹਾਂ। ਕੱਲ੍ਹ ਦਾ ਪਰਿਵਾਰ, ਜਿਵੇਂ ਨੌਜਵਾਨ ਦੀ ਮੌਤ ਹੋ ਜਾਵੇ ਤੇ ਪਰਿਵਾਰ ਨੂੰ ਇੱਕ ਵਾਰ ਕੁਝ ਨਹੀਂ ਸੋਚਦਾ ਹੁੰਦਾ, ਜਿਹੜੀ ਮਾਂ ਦਾ ਪੁੱਤ ਜਿਹਦੇ ਪਿਓ ਦਾ ਪੁੱਤ ਚਲਿਆ ਗਿਆ ਉਹਨਾਂ ਨੂੰ ਕੁਝ ਨਹੀਂ ਸੋਚਦਾ ਹੁੰਦਾ। ਕੱਲ੍ਹ ਦਾ ਪਰਿਵਾਰ ਨਹੀਂ ਇਹ ਗੱਲ ਕਰ ਰਿਹਾ ਸੀ, ਪਰ ਅੱਜ ਪਰਿਵਾਰ ਕੋਲ ਪੋਸਟਮਾਰਟਮ ਦੀ ਵਰਬਲੀ ਰਿਪੋਰਟ ਵੀ ਆ ਚੁੱਕੀ ਹੈ। ਸਾਰੀ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨਰਿੰਦਰ ਦੇ ਪਿਤਾ ਜੀ ਹੈ। ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਰਿੰਦਰ ਕੀ ਕਰਦਾ, ਕਈ ਕੰਮ ਕਰਦੇ ਨਰਿੰਦਰ?
ਨਰਿੰਦਰ ਆਈਲੈਟਸ ਪੜ੍ਹਾਉਂਦਾ ਸੀ ਜੀ। ਉਹਨੇ ਸਭ ਤੋਂ ਇੰਗਲਿਸ਼ ਉਹਦੀ ਇੰਨੀ ਵਧੀਆ ਸੀ ਕਿ ਬਠਿੰਡਾ 'ਚ ਉਹਦੇ ਮੁਕਾਬਲੇ ਕੋਈ ਇੰਗਲਿਸ਼ ਨਹੀਂ ਬੋਲ ਸਕਦਾ ਸੀ।
ਜੀ ਜੀ।
ਪਰ ਆਹ ਜਿਹੜਾ ਨਜਾਇਜ਼ ਉਹਨਾਂ ਨੇ ਧੱਕਾ ਕੀਤਾ, ਨਾ ਸਾਨੂੰ ਕੋਈ ਰਿਪੋਰਟ ਕੀਤੀ ਉਹਨਾਂ ਨੇ, ਨਾ ਕਿਸੇ ਨੇ ਸਾਨੂੰ ਦੱਸਿਆ ਵੀ ਤੁਹਾਡਾ ਬੱਚਾ ਕਿਸੇ ਗਲਤ ਸੰਗਤ 'ਚ ਹੈ ਜਾਂ ਕੋਈ ਇਸ ਤਰ੍ਹਾਂ ਹੈ। ਬਸ ਸਿੱਧਾ ਚੱਕ ਕੇ ਟਾਰਚਰ ਕੀਤਾ, ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ, ਕਿਸੇ ਤੋਂ ਪੁੱਛਿਆ ਨਹੀਂ। ਸਾਨੂੰ ਪਤਾ ਸੀ ਫੋਰੈਂਸਿਕ ਜਾਂਚ ਉੱਥੇ ਸਿਵਲ 'ਚ ਤਾਂ ਹੋ ਨਹੀਂ ਸਕਦੀ, ਇਸ ਲਈ ਅਸੀਂ ਐਮਸ ਦਾ ਦਰਵਾਜ਼ਾ ਖੜਕਾਇਆ।
ਜੀ।
ਐਮਸ ਵਾਲਾ ਤੋਂ ਸਾਨੂੰ ਪਤਾ ਸੀ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਵਰਬਲੀ ਡਾਕਟਰ ਨੇ ਸਾਨੂੰ ਰਿਪੋਰਟ ਦੇਤੀ ਵੀ ਇਹਦੀ ਝਟਕੇ ਨਾਲ ਮੌਤ ਹੋਈ ਹੈ, ਕਨਵਰਸੇਸ਼ਨ ਦੇ ਕਹਿੰਦੇ ਉਹਨੂੰ, ਉਹਦੇ ਨਾਲ ਮੌਤ ਹੋਈ ਹੈ ਤੇ ਸਰੀਰ 'ਤੇ ਪੂਰੇ 'ਤੇ ਸੱਟਾਂ ਦੇ ਨਿਸ਼ਾਨ ਹੈ।
ਕਰੰਟ ਦੇ ਝਟਕੇ।
ਉਹ ਰਿਪੋਰਟ ਕੱਲ੍ਹ ਤੱਕ ਸਾਨੂੰ ਮਿਲ ਜੇ ਜਾਂ ਪਰਸੋਂ ਮਿਲ ਜੇ, 2 ਦਿਨਾਂ ਦੇ ਵਿੱਚ ਵਿੱਚ ਆ ਜਾਊਗੀ ਰਿਪੋਰਟ।
ਅੰਕਲ, ਤੁਹਾਡੇ ਬੇਟੇ ਤੇ ਪਹਿਲਾਂ ਕੋਈ ਪਰਚਾ?
ਨਹੀਂ, ਕਿਸੇ ਕਿਸਮ ਦਾ ਕੋਈ ਪਰਚਾ ਨਹੀਂ ਜੀ।
ਕੋਈ ਉਹ ਅਪਰਾਧੀ ਰਿਹਾ ਹੋਵੇ, ਕੋਈ ਗੈਂਗਸਟਰ ਹੋਵੇ, ਕੋਈ ਗੁੰਡਾ?
ਕਿਸੇ ਨਾਲ ਕੋਈ ਲਿੰਕ ਨਹੀਂ ਜੀ। ਮੈਂ ਕਹਿੰਦਾ ਕਿ ਇੰਨਾ ਉੱਚੀ ਆਵਾਜ਼ 'ਚ ਗੱਲ ਹੀ ਨਹੀਂ ਕੀਤੀ ਕਦੇ ਕਿਸੇ ਨਾਲ ਉਹਨੇ। ਟੀਚਰ ਸੀਗੇ, SSB ਨੇ ਕੱਲ੍ਹ ਸਵੇਰੇ ਮੈਨੂੰ ਮਿਲਿਆ SSB, ਕਹਿੰਦਾ ਮੈਂ ਤਾਂ ਆਪਦਾ ਬੱਚਾ ਇਹ ਤੋਂ ਪੜ੍ਹਾ ਕੇ ਬਾਹਰ ਭੇਜਿਆ।
ਤੇ ਫਿਰ ਤੁਸੀਂ ਕੀ ਮੰਨਦੇ ਹੋ ਵੀ ਐਡਾ ਉਹਦਾ ਜੁਰਮ ਕੀ? ਪੁਲਿਸ ਨੇ ਦੱਸਿਆ, ਮਤਲਬ ਤੁਹਾਨੂੰ ਕੀ ਜਾਣਕਾਰੀ ਮਿਲੀ ਹੁਣ ਤੱਕ ਵੀ ਕਿਵੇਂ ਉਹਨੂੰ ਚੱਕਿਆ?
ਇਹ ਉਹਨਾਂ ਨੇ ਸੋਚਿਆ ਕਿ 2-3 ਘਰਾਂ ਦਾ ਮੁੰਡਾ ਇਕੱਲਾ ਹੈ, ਪੈਸੇ ਲੁੱਟਣ ਦੀ ਸਕੀਮ ਬਣਾਈ ਸੀ ਉਹਨਾਂ ਨੇ ਤੇ ਉਹ ਟਾਰਚਰ ਕਰਕੇ ਉਹਨੂੰ ਮਨਾਉਂਦੇ ਸੀ ਵੀ ਤੂੰ ਮੰਨ ਬਈ ਵੇਚਦਾ ਤੂੰ ਕੁਛ।
ਹਾਂ। ਹੂੰ ਹੂੰ
ਉਹ ਜਦੋਂ ਨਹੀਂ ਮੰਨਿਆ ਤਾਂ ਟਾਰਚਰ ਇਹਨਾਂ ਨੇ ਇੰਨਾ ਕੁ ਕਰਤਾ ਕਿ ਉਹ ਬੱਚਾ ਸਹਿ ਨਹੀਂ ਸਕਿਆ ਤੇ ਬੱਚੇ ਨੂੰ ਮਾਰਤਾ, ਕਤਲ ਕੀਤਾ ਜੀ, ਬਿਲਕੁਲ ਪਿਓਰ।
ਕਾਰਵਾਈ ਹੋਈ ਤੁਹਾਡੀ ਇੱਛਾ ਜਿਵੇਂ ਜਿਸ ਤਰੀਕੇ ਨਾਲ ਉਹਦੇ ਨਾਲ ਕਤਲ ਹੋਇਆ ਉਵੇਂ ਇੰਚਾਰਜ ਤੇ ਜਾਂ ਕਿਸੇ ਤੇ ਕਾਰਵਾਈ ਹੋਈ?
ਉਹ ਕਾਰਵਾਈ ਹਾਲੇ ਤੱਕ ਕੋਈ ਨਹੀਂ ਹੋਈ। ਅਸੀਂ FIR ਦਿੱਤੀ ਹੈ ਤੇ ਰਾਤੀ ਮੇਰੇ ਤੋਂ ਬਿਆਨ ਵੀ ਲੈਣ ਆਏ ਸੀਗੇ।
ਹਾਂ ਹੂੰ
3 ਬੰਦੇ ਹੋਰ ਨਾਮਜ਼ਦ ਕੀਤੇ ਉਹਨਾਂ ਨੇ, ਇੱਕ ਹੌਲਦਾਰ ਹੈ, 2 CIA staff ਦੇ ਹੋਰ ਹੈ, 4 ਬੰਦਿਆਂ ਨੇ ਚੱਕਿਆ ਸੀਗਾ ਉਹਨੂੰ।
ਇੰਚਾਰਜ ਨੂੰ ਨਾਮਜ਼ਦ ਕੀਤਾ ਜਿਹਦੀ ਅਗਵਾਈ?
ਇੰਚਾਰਜ ਦਾ ਕਹਿੰਦੇ ਉਦੋਂ ਅਵੇਲੇਬਲ ਹੀ ਨਹੀਂ ਸੀ ਉੱਥੇ, ਪਰ ਇਹ ਉਹਦੀ ਇਜਾਜ਼ਤ ਤੋਂ ਬਿਨਾਂ ਕਿਵੇਂ ਹੋ ਜਾਊਗਾ ਇਹ?
ਤੁਹਾਨੂੰ ਲੱਗਦਾ ਇੰਚਾਰਜ ਦੀ ਮਨਜ਼ੂਰੀ ਤੋਂ ਬਿਨਾਂ ਇਹ ਕੰਮ ਹੋਇਆ?
ਬਿਲਕੁਲ ਨਹੀਂ ਹੋ ਸਕਦਾ ਜੀ। ਪੁੱਛੇ ਤੋਂ ਬਿਨਾਂ ਕਿਵੇਂ ਟੀਮਾਂ ਇਹਨਾਂ ਨੇ ਬਣਾ ਕੇ ਭੇਜਣੀ ਹੁੰਦੀਆਂ ਇੰਚਾਰਜ ਨੇ, ਉਹਦੇ ਹੁਕਮਾਂ ਤੋਂ ਬਿਨਾਂ ਕਿਵੇਂ ਹੋ ਜਾਊਗਾ?
ਹੂੰ ਹੂੰ ਮਤਲਬ
ਹਾਲੇ ਵੀ ਬੰਦੇ ਹੋਰ ਵੀ ਇਨਵੋਲਵ ਹੋਣਗੇ ਵਿੱਚ ਇਹਦੇ।
ਠੀਕ ਹੈ।
ਇਹ ਸ਼ੋਅ ਇਹਨਾਂ ਨੇ 4 ਹੀ ਕੀਤੇ, ਪਰ ਬੰਦੇ ਹੋਰ ਵੀ ਹੈਗੇ ਨਾਲ ਇਹਨਾਂ ਦੇ।
ਹੂੰ ਕੱਲਾ ਕੱਲਾ ਪੁੱਤ ਸੀ ਤੁਹਾਡਾ?
ਇੱਕੋ ਇੱਕ ਬੇਟਾ ਸੀ ਜੀ ਮੇਰਾ, ਸਾਰੇ ਪਰਿਵਾਰ ਨੂੰ ਚਲਾਉਣ ਵਾਲਾ ਹੀ ਉਹੀ ਸੀਗਾ। ਮੈਂ ਤਾਂ ਗੁਰਦੁਆਰੇ ਸੇਵਾ ਕਰਦਾ ਜੀ, ਸੇਵਾ ਕਰਨ 'ਚੋਂ ਬੰਦਾ ਕੀ ਲਿਆਊਗਾ ਅਤੇ ਕੀ ਖੱਟੂਗਾ।
ਅੱਛਾ, ਤੁਸੀਂ ਗੁਰਦੁਆਰੇ ਸੇਵਾ ਕਰ
ਮੈਨੂੰ 15 ਸਾਲ ਹੋ ਗਏ ਜੀ ਗੁਰਦੁਆਰੇ ਟਿਕਾਣਾ ਸਾਹਿਬ 'ਚ ਸੇਵਾ ਕਰਦੇ ਨੂੰ। ਐਜ਼ ਏ ਡਾਕਟਰ ਉੱਥੇ ਮੈਂ ਡਿਸਪੈਂਸਰੀ 'ਚ ਆਇਆ ਜੀ।
ਉੱਥੇ ਇਸ
ਹਾਂਜੀ, ਬੱਚਾ ਰੁਲ ਗਿਆ ਸਾਡਾ, 5 ਸਾਲ ਦਾ ਭੋਲਾ ਪੰਛੀ ਹੈ ਉਹ ਵਿਚਾਰਾ।
ਮਤਲਬ ਮਾਂ ਬੈਠੀ ਹੈ, ਤੁਸੀਂ ਬੈਠੇ ਹੋ, ਇਹ ਬੈਠੇ ਨੇ, ਇਹਨੇ ਤਾਂ ਸਾਰੀ ਜ਼ਿੰਦਗੀ ਮਤਲਬ ਹਨੇ।
ਬਿਲਕੁਲ ਜੀ, ਸਾਡੇ ਦਿਮਾਗ 'ਤੇ ਹੀ ਬੋਝ ਰਹੂਗਾ ਹੁਣ ਸਾਰੀ ਜ਼ਿੰਦਗੀ।
ਹੂੰ ਬੰਦਾ 100 ਉਮੀਦਾਂ ਨਾਲ ਬੱਚਿਆਂ ਨੂੰ ਵੱਡਾ ਕਰਦਾ ਹੈ, ਬਹੁਤ ਸੋਚਿਆ ਵਾ ਹੁੰਦਾ ਹੈ, ਮਤਲਬ ਦਾਦਾ ਦਾਦੀ ਦੇ ਪੋਤਿਆਂ ਦੇ ਵਿਆਹ ਵੀ ਸੋਚੀ ਬੈਠੇ ਹੁੰਦੇ ਆ।
ਉਹਨੂੰ ਵਾਲਾਂ ਤੋਂ ਫੜ ਕੇ ਵੀ ਘੜੀਸਿਆ ਗਿਆ ਜੀ, ਵਾਲਾਂ ਦੇ ਵਿੱਚ ਪੱਤਿਆਂ ਦੇ ਛੋਟੇ ਛੋਟੇ ਪੱਤੇ ਜਿਹੜੇ ਦਰੱਖਤਾਂ ਦੇ ਹੁੰਦੇ ਆ, ਇੰਨਾ ਤਸ਼ੱਦਦ ਕੀਤਾ ਗਿਆ ਕਿ ਉਹ ਬੱਚਾ ਸਹਿਣ ਨਹੀਂ ਕਰ ਸਕਿਆ।
ਹੂੰ ਐਡਾ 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 ਜੁਰਮ, ਐਡਾ ਕੀ ਜੁਰਮ ਸੀ?
ਮਤਲਬ ਪੱਗ ਦਾ ਵੀ ਮਿਸਯੂਜ਼ ਕੀਤਾ ਗਿਆ।
ਹੂੰ
ਜੇ ਸਰਦਾਰ ਦੀ ਪਗੜੀ ਉਤਰਦੀ ਹੈ ਤਾਂ ਪੌਣੀ ਕਦੇ ਟੁੱਟਦੀ ਨਹੀਂ ਹੁੰਦੀ, ਉਵੇਂ ਦੀ ਉਵੇਂ ਪੌਣੀ ਪਈ ਰਹਿੰਦੀ ਹੈ।
ਹੂੰ ਹੂੰ
ਪਰ ਇਹਨਾਂ ਨੇ ਪੱਗ ਨਾਲ ਬੰਨ੍ਹ ਕੇ ਉਹਨੂੰ ਘੜੀਸਿਆ ਵੀ ਹੈ ਜਾਂ ਗਲਾ ਘੁੱਟਣ ਦੀ ਕੋਸ਼ਿਸ਼ ਵੀ ਕੀਤੀ ਹੈ।
ਹੂੰ
ਮੁੜ ਕੇ ਪੱਗ ਤੈਅ ਕਰਕੇ ਉਵੇਂ ਇਹਨਾਂ ਨੇ ਗੱਡੀ ਦੇ ਵਿੱਚ ਫਿੱਟ ਕਰਤੀ ਅਤੇ ਮੁੜ ਕੇ ਐਕਸੀਡੈਂਟ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਹੈ। ਗੱਡੀ ਦਾ ਕੋਈ ਪਾਰਟ, ਉਹਦੀਆਂ ਫੋਟੋਆਂ ਲੈ ਲਓ ਤੁਸੀਂ, ਗੱਡੀ ਦੇ ਮੂਹਰੇ ਕੋਈ ਬੰਪਰ ਨਹੀਂ ਵੱਜਿਆ, ਕੋਈ ਕੁਛ ਨਹੀਂ ਵੱਜਿਆ, ਇਕੱਲਾ ਅੰਦਰੋਂ ਸ਼ੀਸ਼ਾ ਤੋੜਿਆ ਗਿਆ ਜਾਣ ਕੇ।
ਹੂੰ
ਬਈ ਸਿਵਲ 'ਚ ਉਹਨੇ ਐਡਮਿਟ ਨਹੀਂ ਕਰਨਾ ਸੀ, ਨਹੀਂ ਵੈਸੇ ਐਕਸੀਡੈਂਟ ਦਾ ਰੂਪ ਦਿਖਾ ਕੇ ਉਹ ਸਿਵਲ 'ਚ ਛੱਡ ਕੇ ਮੁੰਡਾ ਅਤੇ ਕਾਰ ਦੀ ਚਾਬੀ ਵੀ ਨਾਲ ਲੈ ਕੇ ਭੱਜ ਗਿਆ ਉਹ।
ਹੂੰ ਘਰ ਜੱਬ ਵੀ ਨਾਲ ਲੈ ਕੇ ਭੱਜ।
ਉਹ ਮੁੰਡੇ ਵੀ ਨਾਲ ਇਨਵੋਲਵ ਹੈ ਜੀ। ਇੱਕ ਗਗਨਦੀਪ ਹੈ ਜਿਹੜਾ ਹੁਣ ਆਪਦੇ ਬਚਾਅ ਵਾਸਤੇ ਵੀਡੀਓਜ਼ ਤਾਂ ਪਾਈ ਜਾਂਦਾ, ਲੇਕਿਨ ਉਹ ਛੱਡ ਕੇ ਭੱਜਿਆ ਉੱਥੋਂ ਸਿਵਲ ਹਸਪਤਾਲ 'ਚੋਂ। ਅਤੇ ਹੈਪੀ ਲੂਥਰਾ ਨਾਂ ਦਾ ਬੰਦਾ ਉਹ ਹੈ ਜਿਹੜੇ ਇੰਸਟੀਟਿਊਸ਼ਨ 'ਚੋਂ ਪਿਕ ਕੀਤਾ ਉਹਨੂੰ,
ਹੂੰ ਜਿਹਨੇ ਪੈਕ ਕੀਤੀ।
ਇੰਸਟੀਟਿਊਸ਼ਨ 'ਚੋਂ ਲੈ ਕੇ ਗਿਆ 11:30 ਵਜੇ ਉੱਥੋਂ। ਉਹ ਇੰਸਟੀਟਿਊਸ਼ਨ ਦੇ ਮਾਲਕ ਨੇ ਸਾਨੂੰ ਦੱਸਿਆ।
ਤੁਹਾਨੂੰ ਕਦੋਂ ਪਤਾ ਲੱਗਦਾ ਵੀ ਉਹਦੀ ਡੈਥ, ਮਤਲਬ ਉਹਦੇ?
ਮੈਂ ਡਿਊਟੀ ਤੋਂ ਆਇਆ ਸੀ ਜੀ 8 ਵਜੇ, 5:30 ਵਜੇ ਲਾਸਟ ਕਾਲ ਮੁੰਡੇ ਦੀ ਆਈ ਹੈ।
ਹੂੰ ਹੂੰ
ਉਹ ਕਹਿੰਦਾ ਜੀ ਚਾਹ ਬਣਾ ਕੇ ਰੱਖੋ। 5:15 ਇਹਨਾਂ ਨਾਲ ਗੱਲ ਹੋਈ ਹੈ, 5:30 ਇਹਨਾਂ ਨਾਲ ਹੋਈ ਹੈ, ਵੀ ਤੁਸੀਂ ਚਾਹ ਬਣਾ ਕੇ ਰੱਖੋ, ਮੈਂ ਆ ਗਿਆ।
ਹੂੰ
ਅਤੇ 5:30 ਵਜੇ ਉਹਨਾਂ ਨੇ ਉੱਥੋਂ ITI ਚੌਂਕ ਕੋਲੇ ਜਿਹੜਾ ਪੁਲ ਹੈਗਾ ਉੱਥੋਂ ਉਹਨਾਂ ਨੇ ਚੱਕ ਲਿਆ ਉਹਨੂੰ। ਮੁੜ ਕੇ ਉਹਦਾ ਫੋਨ ਸਵਿਚ ਆਫ ਕਰਤਾ।
ਹੂੰ
ਅਸੀਂ 2 ਘੰਟੇ ਫੋਨ ਮਿਲਾਈ ਗਏ, 30-40 ਕਾਲਾਂ ਅਸੀਂ ਕੀਤੀਆਂ। ਜਦੋਂ 8 ਵਜੇ ਮੈਂ ਘਰੇ ਵੜਿਆ, ਮੈਂ ਪੁੱਛਿਆ ਬੱਚਾ ਵੀ ਹੈ ਨਹੀਂ, ਗੱਡੀ ਵੀ ਹੈ ਨਹੀਂ।
ਹੂੰ ਹੂੰ
ਤੇ ਇਹ ਕਹਿੰਦੇ ਵੀ ਉਹ ਤਾਂ ਫੋਨ ਸਵਿਚ ਆਫ ਆਈ ਜਾਂਦਾ। ਮੈਂ ਕਿਹਾ ਚਲੋ ਮੈਂ ਵੀ ਟਰਾਈ ਕਰਦਾ। ਤਿੰਨ ਚਾਰ ਕਾਲਾਂ ਮੈਂ ਕੀਤੀਆਂ ਤੇ ਉਹ ਕਹਿੰਦੇ ਸਵਿਚ ਆਫ ਹੈ। ਫਿਰ ਮੈਂ ਲਾਸਟ ਕਾਲ ਕੀਤੀ ਤਾਂ ਮੁੰਡੇ ਨੇ ਫੋਨ ਚੱਕਿਆ। ਮੈਂ ਤਾਂ ਆਖਿਆ ਕਿਤੇ ਬੇਟੇ ਨੇ ਚੱਕਿਆ, ਪਰ ਉਹ ਮੁੰਡਾ ਕਹਿੰਦਾ ਨਹੀਂ ਜੀ, ਮੈਂ ਤਾਂ ਇਹਦੀ ਜੇਬ ਚੋਂ ਕੱਢਿਆ। ਤੇ ਮੈਂ ਕਿਹਾ ਤੇਰੇ ਕੋਲ ਫੋਨ ਕਿੱਥੋਂ ਆ ਗਿਆ? ਕਹਿੰਦਾ ਜੀ ਐ ਕਰਕੇ ਗੱਡੀ ਲੱਗ ਗਈ ਸੀ, ਐਕਸੀਡੈਂਟ ਹੋ ਗਿਆ ਤੇ ਤੁਸੀਂ ਸਿਵਲ ਚ ਆ ਜਾਓ ਬਸ ਫਟਾਫਟ। ਉਹ ਉਹਨੇ ਮੋਬਾਈਲ ਵੀ ਸੀਟ ਤੇ ਸੁੱਟਤਾ ਗੱਡੀ ਦੇ ਤੇ ਗੱਡੀ ਨੂੰ ਲੋਕ ਕਰਕੇ ਚਾਬੀ ਲੈ ਕੇ ਭੱਜ ਗਿਆ। ਸਾਡੇ ਜਦੋਂ ਅਸੀਂ ਪਹੁੰਚੇ ਉਦੋਂ ਤੱਕ ਤਾਂ ਕਹਾਣੀ ਖਤਮ ਹੋ ਚੁੱਕੀ ਸੀ।
ਜਦੋਂ ਆਪ ਐਕਸੀਡੈਂਟ ਹੁੰਦਾ, ਆਪਣਾ ਕੋਈ ਬਾਂਹ ਟੁੱਟਦੀ ਹੈ, ਕੋਈ ਸੱਟ ਵੱਜਦੀ ਹੈ, ਕੋਈ ਅਜਿਹੀ
ਕੋਈ ਚੀਜ਼ ਕੋਈ ਨਿਸ਼ਾਨ ਹੀ ਹੈ ਨਹੀਂ ਜੀ ਕਿਸੇ ਕਿਸਮ ਦਾ। ਕਰੰਟ ਦੇ ਨਿਸ਼ਾਨ ਹੈਗੇ, ਪੈਰਾਂ ਦੇ ਨਿਸ਼ਾਨ ਹੈ, ਕੁੱਟਿਆ ਵੀ ਦੇ ਜਿਵੇਂ ਛਾਲੇ ਹੋ ਜਾਂਦੇ, ਇਸ ਤਰ੍ਹਾਂ ਦਾ ਇੰਨਾ ਤਸ਼ੱਦਦ ਕੀਤਾ ਗਿਆ, ਕੋਹ ਕੋਹ ਕੇ ਮਾਰਿਆ ਗਿਆ ਜੀ, ਬੁੱਚੜਾਂ ਵਾਂਗ ਮਾਰਿਆ ਗਿਆ।
ਕਰੰਟ ਦੇ ਨਿਸ਼ਾਨ, ਮਤਲਬ ਬੁੱਚੜਾਂ ਵਾਂਗ ਕੁੱਟਿਆ ਗਿਆ।
ਬੁੱਚੜ ਵੀ ਸ਼ਾਇਦ ਮਾੜਾ ਮੋਟਾ ਤਰਸ ਕਰ ਲੈਂਦੇ, ਪਰ ਇਹਨਾਂ ਨੇ ਨਹੀਂ ਕੀਤਾ।
ਇੱਕ ਮਾਂ ਆਪਦੇ ਪੁੱਤ ਨੂੰ ਕੋਈ ਹੱਥ ਵੀ ਲਾ ਦੇ ਤੇ ਉਹਦਾ ਦਿਲ ਪਾਟ ਜਾਂਦਾ ਹੈ। ਜਦੋਂ ਤੁਸੀਂ ਇਹ ਹਾਲਤ 'ਚ ਆਪਦਾ ਪੁੱਤ ਵੇਖਿਆ?
ਮੈਂ ਬੱਚੇ ਨੂੰ ਦੇਖਦਿਆਂ ਸਾਰਾ ਹਸਪਤਾਲ 'ਚ ਪਹੁੰਚਦਿਆਂ ਮੈਂ ਇਹੀ ਬੋਲੀ ਹਾਂ ਉੱਥੇ ਉੱਚੀ ਉੱਚੀ, ਮੈਂ ਕਿਹਾ ਮੇਰੇ ਬੱਚੇ ਨੂੰ ਮਾਰਤਾ ਕਿਸੇ ਨੇ, ਮੇਰੇ ਬੱਚੇ ਦਾ ਐਕਸੀਡੈਂਟ ਨਹੀਂ ਹੋਇਆ, ਮੇਰੇ ਬੱਚੇ ਨੂੰ ਮਾਰਤਾ ਕਿਸੇ ਨੇ। ਆਸ ਪਾਸ ਵਾਲੇ ਮੈਨੂੰ ਕਹਿੰਦੇ ਮਾਤਾ ਇਹ ਤਾਂ ਹੁਣ ਚਲਿਆ ਗਿਆ, ਬਸ ਇਹਨੇ ਕਿਹੜਾ ਜਵਾਬ ਦੇਣਾ ਕੋਈ। ਮੈਂ ਉਹਨੂੰ ਸਾਰਾ ਕੱਪੜਾ ਉਹਦੇ ਮੂੰਹ ਤੋਂ ਲਾਹ ਕੇ ਦੇਖਿਆ, ਉਹਦੇ ਕੋਈ ਝਰੀਟ ਨਹੀਂ ਸੀ, ਕੁਛ ਨਹੀਂ ਸੀ, ਕੋਈ ਐਕਸੀਡੈਂਟ ਨਹੀਂ ਸੀ, ਕੁਛ ਨਹੀਂ ਸੀ। ਮੇਰਾ ਬੱਚਾ ਕਦੇ ਉੱਚੀ ਆਵਾਜ਼ 'ਚ ਨਹੀਂ ਬੋਲਿਆ ਕਦੇ ਵੀ। ਅਸੀਂ ਜੋ ਮਰਜ਼ੀ ਉਹਨੂੰ ਕਹਿ ਲਈਏ, ਕਦੇ ਕਿਸੇ ਨਾਲ ਵੀ ਨਹੀਂ ਉੱਚਾ ਬੋਲਦਾ ਸੀ। ਅਤੇ ਇੰਨਾ ਤਸ਼ੱਦਦ ਪੁਲਿਸ ਵਾਲਿਆਂ ਨੇ ਉੱਤੇ ਕੀਤਾ ਬਿਨਾਂ ਕਸੂਰ ਦੇ। ਮੈਨੂੰ ਇਨਸਾਫ ਦਵਾਇਆ ਜਾਵੇ, ਸਰਕਾਰ ਤੋਂ ਇਨਸਾਫ ਦਵਾਇਆ ਜਾਵੇ। ਮੇਰਾ ਬੱਚਾ ਤਸ਼ੱਦਦ ਕਰ ਕਰਕੇ ਮਾਰ। ਮੇਰੀ ਤਾਂ ਇਹੀ ਮੰਗ ਹੈ, ਮੇਰੇ ਆਹ ਬੱਚਾ ਛੋਟਾ ਜਿਹਾ, ਮੈਂ ਇਹਨੂੰ ਕਿੱਥੋਂ ਪਾਪਾ ਲਿਆ ਕੇ ਦੇਵਾਂ? ਮੈਂ ਕਿੱਥੋਂ, ਮੈਂ ਵੀ ਆਈਂ ਪਾਲਿਆ ਛੋਟਾ ਜਿਹਾ ਉਹਨੂੰ, ਅਸੀਂ ਲਾਡਾਂ ਚਾਵਾਂ ਨਾਲ ਪਾਲਿਆ ਸੀ। ਇਹਦੇ ਚਾਅ ਲਾਡ ਪੂਰੇ ਕੌਣ ਕਰੂਗਾ ਪਾਪਾ ਤੋਂ ਬਿਨਾਂ? ਮੈਂ ਉਹ ਰੋਲ ਨਹੀਂ ਅਦਾ ਕਰ ਸਕੂੰਗੀ, ਉਹਦੀ ਕਮੀ ਪੂਰੀ ਨਹੀਂ ਕਰ ਸਕੂੰਗੀ। ਆਹ ਬੱਚੀ ਇਹ ਕਿੱਥੇ ਕਿੱਥੇ ਖੜੀ ਹੋਊਗੀ ਜਾ ਕੇ ਬੱਚੇ ਦੇ ਨਾਲ, ਜਿੱਥੇ ਪਿਓ ਨੇ ਪੂਰੇ ਕਰਨੇ ਆਪਦੇ ਫਰਜ਼। ਅਸੀਂ ਬੱਚੇ ਨੂੰ ਪਿਓ ਕਿੱਥੋਂ ਦੇਵਾਂਗੇ, ਇਹਨੂੰ ਇਹਦੇ ਘਰ ਵਾਲਾ ਕਿੱਥੋਂ ਦੇਵਾਂਗੇ, ਉਹਦੀਆਂ ਕਮੀਆਂ ਕਿੱਥੇ ਪੂਰੀਆਂ ਕਰਾਂਗੇ? ਜੋ ਵਾਈਫ ਆਪਦੇ ਪਤੀ ਨਾਲ ਗੱਲ ਕਰ ਸਕਦੀ, ਉਹ ਕਿਹਦੇ ਨਾਲ ਕਰੂਗੀ?
ਮੈਨੂੰ ਇਨਸਾਫ ਦਵਾਇਆ ਜਾਵੇ। ਬਾਕੀ ਰੋਟੀ ਰੁਜ਼ਗਾਰ ਦਾ ਸਾਧਨ ਹੈ ਜਿਹੜਾ, ਉਹ ਪਰਿਵਾਰ ਨੂੰ, ਆਪਦੇ ਬੱਚਿਆਂ ਦੇ ਸ਼ੌਕ ਪੂਰੇ ਕਰਨ ਨੂੰ, ਆਪਦਾ ਪਰਿਵਾਰ ਚਲਾਉਣ ਨੂੰ ਉਹ ਬੱਚਾ ਹੀ ਸੀ ਸਾਡੇ ਕੋਲੇ। ਅਸੀਂ ਤਾਂ ਹੁਣ ਬੁਢੇਪੇ 'ਚ ਆ। ਸਾਡਾ ਕੀ ਪਤਾ ਅਸੀਂ ਕਦੋਂ ਦਮ ਤੋੜ ਜਾਣਾ। ਇਹਨਾਂ ਨੇ ਤਾਂ
ਵੱਡਾ ਗਮ ਪੈ ਗਿਆ, ਚੰਗੇ ਭਲੇ ਬੰਦੇ ਦੀ ਵੀ ਇੰਨੀ ਦਿੱਕਤ ਹੈਗੀ।
ਹਾਂਜੀ।
ਮੈਂ ਕਿਹਾ ਏਡਾ ਵੱਡਾ ਗਮ ਪੈ ਗਿਆ, ਜੇ ਜ਼ਿੰਦਗੀ ਦਾ ਭਰੋਸਾ ਹੈ, ਇਹਨੂੰ ਕੌਣ ਪਾਲੂਗਾ? ਬੱਚਿਆਂ ਨੂੰ, ਬੱਚਿਆਂ ਦੀ ਮਾਂ ਨੂੰ ਕੌਣ ਪਾਲੂ? ਰੋਟੀ ਕੌਣ ਦੇਊਗਾ?
ਕੀ ਲੱਗਦਾ ਕੋਈ ਮਤਲਬ ਐਂ ਕੁੱਟਦਿਆਂ ਨੂੰ ਕੋਈ ਤਰਸ ਨਹੀਂ ਆਇਆ ਉਹਨਾਂ ਨੂੰ ਵੀ ਮਤਲਬ ਯਾਰ ਇਹ ਵੀ ਤਾਂ ਇੱਕ ਇਨਸਾਨ ਹੈ?
ਉਹੀ ਤੇ ਦੁੱਖ ਇਸੇ ਗੱਲ ਦਾ ਹੀ ਹੈ ਨਾ ਵੀ ਜੇ ਉਹਨਾਂ ਨੇ ਪਕੜਿਆ ਸੀ ਉਹਨੂੰ, ਕਿਸ ਜੁਰਮ 'ਚ ਪਕੜਿਆ?
ਹੂੰ
ਸਾਨੂੰ ਸੱਦਦੇ, ਦੱਸਦੇ ਵੀ ਇਸ ਜੁਰਮ 'ਚ ਅਸੀਂ ਤੁਹਾਡਾ ਬੱਚਾ ਪਕੜਿਆ, ਅਸੀਂ ਆਹ ਸਜ਼ਾ ਦੇ ਰਹੇ ਹਾਂ ਇਹਨੂੰ।
ਹੂੰ
ਮਾਰਨ ਦਾ ਤਾਂ ਉਹਨਾਂ ਦਾ ਕੋਈ ਹੱਕ ਨਹੀਂ ਕਿਸੇ ਸਰਕਾਰ ਕੋਲ। ਕਿਹੜੇ ਕੋਲ ਸਰਕਾਰ ਕੋਲ ਹੱਕ ਹੈਗਾ ਇਹ ਵੀ ਉਹ ਬੱਚੇ ਨੂੰ ਕਿਸੇ ਨੂੰ ਅਰੈਸਟ ਕਰੋ? ਕੋਈ ਆਰਡਰ ਹੋਵੇ, ਕੋਈ ਬਲੇਮ ਹੋਵੇ ਉਹਦੇ ਤੇ, ਤਾਂ ਹੀ ਫੜ ਸਕਦੇ ਹੋ ਨਾ।
ਹੂੰ ਹੂੰ
ਕੀ ਬਲੇਮ ਸੀ ਮੇਰੇ ਬੱਚੇ ਦਾ? ਕੀ ਕਸੂਰ ਸੀ?
ਹੂੰ
ਕੀ ਉਹਨੇ ਕਿਸੇ ਦੀ ਚੋਰੀ ਕੀਤੀ, ਡਾਕਾ ਕੀਤਾ, ਕੋਈ ਕਤਲ ਕੀਤਾ ਉਹਨੇ?
ਹੂੰ ਹੂੰ
ਭੱਜਿਆ ਉਹ ਕਿਤੋਂ? ਆਪਦੀ ਡਿਊਟੀ ਤੋਂ ਤੁਸੀਂ ਉਹਨੂੰ ਲੈ ਕੇ ਆਏ ਹੋ ਤੇ ਆਹ ਕਤਲ ਕਰ ਰਹੇ ਹੋ ਤੁਸੀਂ, ਉਹਨੂੰ ਮਾਰ ਰਹੇ ਹੋ, ਜਾਨੋਂ ਮਾਰ ਰਹੇ ਹੋ।
ਹੂੰ। ਜੇ ਜੇ ਉਹਦਾ ਜੁਰਮ ਹੈ, ਉਹ ਤੇ ਪਰਚਾ ਪਾ ਦਿਓ, ਠੀਕ ਹੈ, ਉਹ ਆਪੇ ਆਪੇ ਭੁਗਤ ਲਊਗਾ ਜੇ ਉਹਦਾ ਕੋਈ ਜੁਰਮ ਹੈ, ਪਰ ਆ ਹੱਲ ਮਾਂ ਤੋਂ ਪੁੱਤ ਹੀ ਖੋਹ ਲੈਣਾ।
ਆਹ ਇਹ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਮੈਂ ਤਾਂ ਕਹਿੰਦੀ ਹਾਂ ਉਹਨਾਂ ਨਾਲ ਵੀ ਉਹੀ ਸਲੂਕ ਕੀਤਾ ਜਾਵੇ ਜੋ ਉਹਨਾਂ ਨੇ ਮੇਰੇ ਬੱਚੇ ਨਾਲ ਕੀਤਾ।
ਬਰਖਾਸਤ ਹੋਣੇ ਚਾਹੀਦੇ ਜੀ, ਉਹ ਬਰਖਾਸਤ ਹੋਣੇ ਚਾਹੀਦੇ ਜੀ ਡਿਊਟੀ ਤੋਂ।
ਹਾਂਜੀ। ਹੂੰ
ਇਹ ਜੇ ਬੰਦੇ ਅੱਜ ਸਾਡੇ ਬੱਚੇ ਦਾ ਨੁਕਸਾਨ ਕੀਤਾ, ਇਹ ਕੱਲ੍ਹ ਨੂੰ 10 ਸਾਨੂੰ ਹੋਰ ਮਾਰਨਗੇ, ਉਹਨਾਂ ਨੂੰ ਤਾਂ ਪੁੱਛ ਪੈ ਜਾਣੀ ਇਸ ਚੀਜ਼ ਦੀ। ਉਹੀ 84 ਵਾਲਾ ਦੌਰ ਮੁੜ ਕੇ ਆਉਣਾ ਸ਼ੁਰੂ ਹੋ ਜਾਣਾ।
ਹੂੰ
ਉਦੋਂ ਖਾਲਿਸਤਾਨ ਦਾ ਏਜੰਡਾ ਜਿਹਾ ਬਣਾਉਂਦੇ ਸੀ, ਹੁਣ ਨਸ਼ੇ ਦੀ ਆੜ 'ਚ ਇਹਨਾਂ ਨੇ ਜਵਾਨਾਂ ਨੂੰ ਮਾਰਨਾ ਸ਼ੁਰੂ ਕਰਤਾ, ਸਿਰਫ ਆਪਦੀ ਤਰੱਕੀ ਵਾਸਤੇ ਵੀ ਸਾਡਾ ਫੀਤਾ ਇੱਕ ਹੋਰ ਵੱਧ ਜੇ।
ਹੂੰ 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 ਹੂੰ।
ਇਹ ਪੋਜੀਸ਼ਨ ਆ ਚੁੱਕੀ ਹੈ ਇਸ ਵੇਲੇ ਪੰਜਾਬ ਦੀ।
ਇਹ ਪੋਜੀਸ਼ਨ ਆ ਚੁੱਕੀ, ਮਤਲਬ ਹੁਣ ਡਰ ਲੱਗਣ ਲੱਗ ਗਿਆ ਵੀ ਪਤਾ ਨਹੀਂ ਸਾਡਾ ਪੁੱਤ ਘਰੋਂ ਗਿਆ ਵਾਪਸ ਆਊ ਕਿ ਨਾ।
ਬਿਲਕੁਲ। ਕਿਸੇ ਨੂੰ ਵੀ ਕੋਈ ਯਕੀਨ ਨਹੀਂ ਜੀ।
ਹੂੰ, ਬਿਲਕੁਲ।
ਹੁਣ ਸਾਨੂੰ ਵੀ ਡਰ ਲੱਗਦਾ ਕਿ ਅਸੀਂ ਬਾਹਰ ਨਿਕਲਾਂਗੇ, ਸਾਨੂੰ ਹੀ ਨਾ ਕੁਝ ਕਰ ਦੇਣ।
ਹੂੰ
ਆ ਬੱਚਾ ਕੱਲ੍ਹ ਨੂੰ ਵੱਡਾ ਹੋਊਗਾ, ਬਾਹਰ ਜਾਊ, ਬੇਟੀ ਜਾਊਗੀ, ਸਾਨੂੰ ਤਾਂ ਇਹ ਵੀ ਡਰ ਹੈ ਹੁਣ ਵੀ ਅਸੀਂ ਕਿਵੇਂ ਬਾਹਰ ਨਿਕਲੀਏ। ਕੰਮ ਕਾਰ ਤੇ ਤਾਂ ਜਾਣਾ ਹੀ ਹੈ, ਬੱਚਾ ਕੰਮ ਤੇ ਹੀ ਗਿਆ, ਕੰਮ ਤੇ ਗਏ ਨੂੰ ਤੁਸੀਂ ਉਹਨੂੰ ਜਾਨੋਂ ਮਾਰ ਰਹੇ ਹੋ।
ਉਹ ਤਾਂ ਬਿਨਾਂ ਮਤਲਬ ਕਿਸੇ ਨੂੰ ਬੋਲਦਾ ਹੀ ਨਹੀਂ ਸੀ ਕੁਛ ਵੀ, ਜਮਾਂ ਚੁੱਪ ਰਹਿੰਦਾ ਸੀ।
ਕਿ ਤੁਹਾਡੇ ਨਾਲ ਲਾਸਟ ਗੱਲ ਕਦੋਂ ਹੋਈ ਉਹਨਾਂ ਦੀ?
ਮੇਰੀ ਪਹਿਲਾਂ 5 ਵਜੇ ਗੱਲ ਹੋਈ ਸੀਗੀ ਅਤੇ ਕਹਿ ਰਹੇ ਸੀ ਮੈਂ ਪੜ੍ਹਾ ਰਿਹਾ ਬੱਚਿਆਂ ਨੂੰ ਅਤੇ ਵੀ ਮੈਂ 6 ਵਜੇ ਤੱਕ ਘਰੇ ਪਹੁੰਚ ਜਾਊਂਗਾ। ਫਿਰ ਮੈਂ 5:30 ਫੋਨ ਕੀਤਾ, ਕਹਿੰਦੇ ਨੈਂਸੀ ਚਾਹ ਬਣਾ ਬਸ ਮੈਂ ਆ ਗਿਆ। ਮੈਂ ਫਿਰ 6 ਵਜੇ ਤੱਕ ਵੇਟ ਕਰਦੀ ਰਹੀ ਵੀ ਆ ਜਾਣਗੇ, ਚਲੋ ਅੱਧਾ ਘੰਟੇ ਦਾ ਰਸਤਾ ਹੈਗਾ। ਪਰ 6 ਵਜੇ ਤੋਂ ਬਾਅਦ number switch off, switch off. ਦੋ ਨੰਬਰ ਸੀਗੇ, ਦੋਨੋਂ ਹੀ ਸਵਿਚ ਆਫ ਆ ਰਹੇ ਸੀ।
ਮਤਲਬ ਮੈਂ 2 ਘੰਟੇ ਲਗਾਤਾਰ ਫੋਨ ਕੀਤਾ। ਮਤਲਬ ਮੇਰੀ 50 ਤੋਂ ਲੈ ਕੇ 60 ਕਾਲਸ ਹੋਣਗੀਆਂ, ਮੇਰੇ ਫੋਨ ਚੈੱਕ ਕਰ ਲਓ ਚਾਹੇ। ਮੈਂ ਇੱਕ ਮਿੰਟ ਵੀ, ਕਿਉਂਕਿ ਮੈਨੂੰ ਨਾ ਅੰਦਰੋਂ ਘਬਰਾਹਟ ਸ਼ੁਰੂ ਹੋ ਗਈ ਵੀ ਐਂ ਕਦੇ ਹੋਇਆ ਨਹੀਂ, ਕਦੇ ਵੀ ਨਹੀਂ ਹੋਇਆ ਕਦੇ।
ਕਦੇ ਹੋਇਆ ਨਹੀਂ ਸੀ।
ਮੈਂ ਹਮੇਸ਼ਾ ਅਗਰ ਬੈਟਰੀ ਵੀ ਲੋ ਹੋ ਜਾਂਦੀ ਹੈ ਤਾਂ ਕਿਤੇ ਵੀ ਖੜ੍ਹ ਕੇ ਚਾਰਜ ਕਰਕੇ, ਗੈਰ ਜ਼ਿੰਮੇਵਾਰ ਨਹੀਂ ਸੀਗੇ, ਜ਼ਿੰਮੇਵਾਰੀ ਨਾਲ ਹਮੇਸ਼ਾ। ਅਤੇ ਘਰੇ ਡੋਗੀ ਰੱਖਿਆ ਹੋਇਆ ਸੀ, ਬਿਮਾਰ ਸੀ, ਉਹਨੂੰ ਕਹਿ ਰਹੇ ਸੀ, ਉਹ ਕੁੱਤਾ ਬਹੁਤ ਪਿਆਰ ਕਰਦਾ ਸੀਗਾ ਵੀ ਇਹਨਾਂ ਨੂੰ ਉਡੀਕਦਾ ਸੀਗਾ। ਅਤੇ ਮੈਂ ਕਿਹਾ ਇਹਨੂੰ ਡਾਕਟਰ ਕੋਲ ਲੈ ਕੇ ਜਾਣਾ ਵੀ ਇਹ ਸਵੇਰ ਦੀ ਬੋਲੀ ਨਹੀਂ ਆਉਂਦੀ ਕੁਛ ਬਰੂਨੀ। ਅਤੇ ਕਹਿੰਦੇ ਕੋਈ ਨਹੀਂ, ਆਉਂਦੇ ਹਾਂ, ਡਾਕਟਰ ਕੋਲ ਲੈ ਕੇ ਜਾਂਦੇ ਹਾਂ। ਅਤੇ ਅਸੀਂ ਕੰਟੀਨਿਊਸਲੀ ਫੋਨ ਕਰ ਰਹੇ ਸੀ, ਮੈਂ ਵੀ, ਮੰਮੀ ਵੀ, ਡੈਡੀ ਵੀ, ਕਿਉਂਕਿ ਇੰਨੀ ਲੇਟ ਕਦੇ ਹੋਏ ਨਹੀਂ। 8 ਵਜੇ ਤੋਂ ਬਾਅਦ ਡੈਡੀ ਵੀ ਆਏ ਆ ਜਦੋਂ, ਇਹਨਾਂ ਨੇ ਵੀ ਕਾਲ ਕਰਨੀ ਸ਼ੁਰੂ ਕੀਤੀ।
8:25 ਤੇ ਲਾਸਟ ਕਾਲ।
8, ਹਾਂਜੀ, 8:20, 8, 8:30, ਟਾਈਮ ਨਹੀਂ ਪਤਾ, ਬਸ ਇੰਨੇ 8 ਵਜੇ ਤੋਂ ਬਾਅਦ ਸਾਨੂੰ ਫੋਨ ਆਉਂਦਾ। ਹਾਂ, ਮੈਂ ਉਹਨਾਂ ਦੇ ਬੋਸ ਨੂੰ ਫੋਨ ਕੀਤਾ ਸੀ ਜਿੱਥੇ ਜੋਬ ਕਰਦੇ ਸੀ, ਅਤੇ ਉਹਨਾਂ ਨੇ ਉਹ ਹਾਲੇ ਗੱਲ ਕਰ ਹੀ ਰਹੇ ਸੀ ਮੇਰੇ ਨਾਲ ਵੀ ਆਇਆ ਸੀ, ਉਹਨਾਂ ਨੂੰ ਕੋਈ ਲੈ ਗਿਆ ਇੰਸਟੀਟਿਊਟ ਤੋਂ। ਅਤੇ ਇੰਨੇ 'ਚ ਡੈਡੀ ਜਿਵੇਂ ਦੱਸ ਰਹੇ ਫੋਨ ਚੱਕਿਆ ਜਿਹੜੇ ਗਗਨ ਹੈ ਉਹਨੇ, ਅਤੇ ਕਹਿੰਦਾ ਕਿ ਐਕਸੀਡੈਂਟ ਹੋ ਗਿਆ ਅਤੇ ਵੀ ਤੁਸੀਂ ਆ ਜਾਓ। ਤਾਂ ਉਹਨੇ ਇਹ ਦੱਸਿਆ। ਉਸ ਤੋਂ ਬਾਅਦ ਫਿਰ ਮੈਂ ਉਹਨੂੰ ਕਾਲ ਕੀਤੀ ਵੀ ਦੱਸ ਦੇ, ਮਾੜੀ ਵੀਡੀਓ ਕਾਲ ਕਰਾ ਦੇ ਵੀ ਵੀਰੇ। ਮੈਂ ਮੈਸੇਜ ਵੀ ਕੀਤਾ ਵੀ ਵੀਰੇ ਮਾੜਾ ਕਾਲ ਚੱਕ ਲੈ ਪਲੀਜ਼, ਚੋਟ ਕਿੰਨੀ ਕੁ ਲੱਗੀ ਹੈ, ਕਿੱਥੇ ਲੱਗੀ ਹੈ। ਤਾਂ ਕੁਛ ਨਹੀਂ, ਬਸ ਉਹਨੇ ਬਸ ਡੈਡੀ ਨਾਲ ਜੋ ਗੱਲ ਹੋਈ ਵੀ ਬੇਹੋਸ਼ ਹੋ ਗਿਆ। ਉਦੋਂ ਤੱਕ ਸਾਨੂੰ ਐਂ ਸੀ ਚਲੋ ਐਕਸੀਡੈਂਟ ਹੈ, ਕੋਈ ਗੱਲ ਨਹੀਂ। ਅਸੀਂ ਫਿਰ ਵੀ ਆਪਣੇ ਆਪ ਨੂੰ ਸੰਭਾਲਿਆ ਵੀ ਕੋਈ ਨਹੀਂ, ਮਾੜੀ ਮੋਟੀ ਚੋਟ ਹੋਣੀ, ਘਬਰਾਹਟ ਮਾਰੇ ਲੱਗ ਗਈ ਹੋਣੀ। ਪਰ ਜਦੋਂ ਕਾਰ ਦੀ ਹਾਲਤ ਇਹਨਾਂ ਨੇ, ਮੈਂ ਤੱਕ ਨਹੀਂ ਗਈ ਸੀ, ਮੈਂ ਬੱਚੇ ਕੋਲ ਸੀ ਕਿਉਂਕਿ ਬਾਈਕ ਦੇ ਜਦੋਂ
ਅਸੀਂ ਉੱਥੇ ਕਾਰ ਜਾ ਕੇ ਨਾ, ਕਾਰ ਤੇ ਤਾਂ ਮੂਹਰੇ ਕੋਈ ਕਲੀਟੀ ਹੈ ਨਹੀਂ, ਇਕੱਲਾ ਸ਼ੀਸ਼ਾ ਤੋੜਿਆ ਗਿਆ।
ਹਾਂਜੀ,
ਕਾਰ ਉਵੇਂ ਦੀ ਉਹਦੀਆਂ ਫੋਟੋਆਂ ਅਸੀਂ ਲੈ ਕੇ ਆਏ ਹਾਂ ਕਾਰ ਦੀਆਂ, ਉਹ ਤੁਸੀਂ ਲੈ ਸਕਦੇ ਹੋ।
ਕਾਰ ਦੀ ਹਾਲਤ ਵੀ ਦੇਖੀ ਹੈ ਤਾਂ ਇੱਕ ਵਾਰ ਐਕਸੀਡੈਂਟ ਸਾਡਾ ਪਹਿਲਾਂ ਵੀ ਹੋਇਆ ਸੀ।
ਠੀਕ ਹੈ,
ਉਹ ਮਤਲਬ ਅਸੀਂ ਕਾਲਜ ਜਾ ਰਹੇ ਸੀ ਅਤੇ ਬਾਰਿਸ਼ ਦਾ ਬਹਾਵ ਸੀ, ਪਾਣੀ ਦਾ ਬਹਾਵ ਸੀ, ਉਹ ਕਾਰ ਸਲਿੱਪ ਹੋ ਗਈ ਸੀ ਉਦੋਂ। ਮਤਲਬ ਫਿਗੋ ਕਾਰ ਥੋੜ੍ਹੀ ਮਤਲਬ ਹੈਵੀ ਹੁੰਦੀ ਹੈ, ਈਜ਼ੀਲੀ ਬੰਦੇ ਨੂੰ ਕੁਛ ਨਹੀਂ ਹੁੰਦਾ ਉਹਦੇ 'ਚ, ਅਤੇ ਸਾਨੂੰ ਖਰੋਚ ਵੀ ਨਹੀਂ ਸੀ ਆਈ।
ਠੀਕ ਹੈ।
ਪਰ ਕਿਉਂਕਿ ਮੈਂ ਐਕਸੀਡੈਂਟ ਖੁਦ ਫੇਸ ਕੀਤਾ ਅਤੇ ਜਦੋਂ ਮੈਂ ਕਾਰ ਦੀ ਹਾਲਤ, ਮੈਨੂੰ ਫੋਟੋ ਆਈ ਹੈ, ਕਾਰ ਤਾਂ ਜਿਵੇਂ ਮਤਲਬ ਮਾੜਾ ਜਿਹਾ ਮੋਰਾ ਕੱਢਿਆ ਹੋਇਆ ਉਹਦੇ 'ਚ,
ਜਿਵੇਂ ਆਪ ਨਹੀਂ ਹੋਵੇ।
ਫਰੰਟ ਸੀਟ ਤੋਂ ਕਿਸੇ ਚੀਜ਼ ਨਾਲ ਭੰਨੀ ਗਈ ਹੈ
ਮਤਲਬ ਸ਼ੀਸ਼ਾ, ਇਕੱਲਾ ਸ਼ੀਸ਼ੇ 'ਚ ਇੰਨਾ ਕੁ ਮੋਰਾ, ਇੰਨਾ ਕੁ ਮੋਰਾ ਸੀਗਾ ਉਹ ਵੀ ਜਿਵੇਂ, ਅਤੇ ਪੱਗ ਵੀ ਉਵੇਂ ਦੀ ਉਵੇਂ ਹੈਗੀ ਉਸ ਟਾਈਮ ਅਤੇ ਜੋ ਉਹਨਾਂ ਨੇ ਫੋਟੋ ਖਿੱਚੀ ਹੈ।
ਡਰਾਈਵਰ ਦੇ ਸਾਹਮਣੇ ਵਾਲਾ।
ਅਤੇ ਮਤਲਬ ਦੇਖ ਕੇ ਸਾਨੂੰ ਪ੍ਰੋਸੈਸ ਨਹੀਂ ਕਰ ਪਾ ਰਹੇ ਸੀ ਅਸੀਂ ਵੀ ਐਕਸੀਡੈਂਟ ਹੈ ਇਹ। ਪਰ ਫਿਰ ਅਸੀਂ ਉਸ ਟਾਈਮ ਉਸ ਕੰਡੀਸ਼ਨ 'ਚ ਨਹੀਂ ਸੀ। ਸਾਨੂੰ ਆਏਂ ਸੀ ਇੱਕ ਵਾਰੀ ਹੋਸ਼ ਆ ਜੇ, ਹੋਸ਼ ਆ ਜੇ, ਹੋਸ਼ ਆ ਜੇ। ਮੈਨੂੰ ਤਾਂ ਕਿਸੇ ਨੇ ਦੱਸਿਆ ਵੀ ਨਹੀਂ ਉਸ ਰਾਤ, ਮੈਨੂੰ ਅਗਲੇ ਦਿਨ ਦੁਪਹਿਰੇ ਪਤਾ ਲੱਗਿਆ, ਕਿਉਂਕਿ ਮੈਂ ਨਹੀਂ, ਮੇਰੇ ਤੋਂ ਬਰਦਾਸ਼ਤ ਹੋ ਰਿਹਾ ਸੀਗਾ,
ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਛੁਪਾਉਣ ਦੀ ਵੀ ਇਹਨੂੰ ਨਾ ਦੱਸੀਏ, ਕਿਉਂਕਿ ਇਹਦੇ ਇਹਦੇ mummy papa out of station ਸੀਗੇ, ਤਾਂ ਅਸੀਂ ਆਖਿਆ ਵੀ ਅਸੀਂ ਆਪ ਹੀ ਨਹੀਂ ਅਪਸੈਟ ਹੋ ਗਏ ਹਾਂ ਮਾਂ ਪਿਓ ਹੀ, ਤਾਂ ਵਹੁਟੀ ਨੂੰ ਕਿਵੇਂ ਕੰਟਰੋਲ ਕਰਾਂਗੇ, ਬੱਚੇ ਨੂੰ ਕਿਵੇਂ ਕੰਟਰੋਲ ਕਰਾਂਗੇ।
ਕਿਉਂਕਿ ਮੈਂ ਇਕੱਲੀ ਸੀਗੀ ਘਰੇ ਅਤੇ ਉਦੋਂ ਤੱਕ ਤਾਂ ਆਹੀ ਸੀ ਕਿ ਐਕਸੀਡੈਂਟ ਹੀ ਹੋਇਆ। ਪਰ ਜਦੋਂ ਇਹ ਵੀਡੀਓ ਜਦੋਂ ਆਈ ਹੈ ਗਗਨ ਦੀ, ਤਾਂ ਉਦੋਂ ਅਸੀਂ ਸੋਚਣਾ ਸ਼ੁਰੂ ਕੀਤਾ ਕਿ ਜੋ ਸਾਡੇ ਭੈਣ ਭਰਾ ਨਾਲ ਉਹਨਾਂ ਨੇ ਵੀ ਦੇਖੀਏ, ਪਤਾ ਕਰੀਏ ਕੀ ਹੋਇਆ। ਫਿਰ ਇੱਕ ਵੀਰ ਜੀ ਉਹਨਾਂ ਨੇ ਜਾ ਕੇ ਬਾਡੀ ਦੀ ਫੋਟੋਜ਼ ਲਿੱਤੀਆਂ, ਤਾਂ ਫੋਟੋਜ਼ ਮੈਂ ਵੀ ਦੇਖੀ ਹੈ। ਅਤੇ ਘਰੋਂ ਜਦੋਂ ਗਏ ਸੀ ਉਹਨਾਂ ਦੇ ਫੇਸ 'ਤੇ ਇੱਕ ਸਕ੍ਰੈਚ ਨਹੀਂ ਸੀ, ਬਾਡੀ 'ਤੇ ਕਦੇ ਕੋਈ ਸਕ੍ਰੈਚ ਨਹੀਂ, ਕੋਈ ਇੱਕ ਦਾਣਾ ਵੀ ਨਹੀਂ ਸੀ।
ਹੂੰ ਹੂੰ
ਪਰ ਜੋ ਬਾਡੀ ਆਈ ਹੈ ਉਹਨਾਂ ਦੇ ਬਕਾਇਦਾ ਇੱਥੋਂ ਇੱਥੋਂ ਕਾਲੇ ਨਿਸ਼ਾਨ ਹੈ, ਇੱਥੇ ਇੱਕ ਸਕ੍ਰੈਚ ਹੈ ਕਾਲੇ ਰੰਗ ਦੇ, ਇੱਥੇ ਨਿਸ਼ਾਨ, ਇੱਥੇ ਪੈਰਾਂ 'ਤੇ ਐਡੇ ਮੋਟੇ ਮੋਟੇ ਛਾਲੇ ਨੇ, ਜਿਵੇਂ ਮਤਲਬ ਬਹੁਤ ਬੁਰੀ ਤਰ੍ਹਾਂ ਮਾਰਿਆ ਹੁੰਦਾ।
ਤੜੀਆਂ ਕੁੱਟੀਆਂ ਹੁੰਦੀਆਂ।
ਹਾਂਜੀ, ਵੀ ਕੋਈ ਭਾਰੀ ਚੀਜ਼ ਨਾਲ, ਜਿਵੇਂ ਬੈਕ 'ਤੇ ਹੈ, ਗਲਾ ਜਿਵੇਂ ਹਾਰ ਬਣਿਆ ਹੋਇਆ ਇੱਦਾਂ ਵੀ ਦਬਾਇਆ ਹੁੰਦਾ ਜਿਵੇਂ। ਅਤੇ ਫਿਰ ਜਦੋਂ ਅਸੀਂ ਮਤਲਬ ਪਹਿਲਾਂ ਅਸੀਂ ਸਮਝ ਨਹੀਂ ਆ ਰਹੀ ਸੀ ਕੀ ਹੋਇਆ, ਕਿਉਂਕਿ ਪੁਲਿਸ 'ਤੇ ਸ਼ੱਕ ਅਸੀਂ ਨਹੀਂ ਕਰ ਸਕਦੇ, ਅਸੀਂ ਪੁਲਿਸ ਨੂੰ ਅਸੀਂ ਸ਼ੱਕ ਨਹੀਂ ਕਰਦੇ ਸੀ। ਪਰ ਜਦੋਂ ਉਹਨੇ ਬੰਦੇ ਨੇ ਦਿੱਤਾ ਵੀ ਸਾਰਾ ਉਹ ਦਿੱਤਾ, ਉਸ 'ਤੇ ਅਸੀਂ ਜਦੋਂ ਸਾਰਾ ਫੋਰੈਂਸਿਕ ਰਿਪੋਰਟ ਜਦੋਂ ਆਈ ਹੈ, ਉਹਦੇ 'ਚ ਕਲੀਅਰ ਕੱਟ ਉਹਨਾਂ ਨੇ ਵਰਬਲੀ ਉਦੋਂ ਹੀ ਕਮਿਊਨੀਕੇਟ ਕਰਤਾ ਕਿ ਕਰੰਟ ਲੱਗਿਆ। ਬੋਡੀ ਦੇਖ ਕੇ ਬੋਡੀ ਦਾ ਬਲੈਕ ਹੋਣਾ, ਵੀ ਜਦੋਂ ਘਰੇ ਗਏ ਕੁਛ ਵੀ ਨਹੀਂ ਸੀ। ਇੱਕ ਟੀਚਰ ਸੀ, ਜਾਣੇ ਮਾਨੇ ਸ਼ਿਕਸ਼ਕ ਸੀਗੇ, 9 ਬੈਂਡ ਸਕੋਰਰ, ਬਠਿੰਡਾ ਦਾ ਹਰ ਬੱਚਾ ਜਾਣਦਾ ਜਿਹਨੇ ਆਈਲੈਟਸ ਕੀਤੀ ਹੈ। ਇੰਨੇ ਬੱਚੇ ਪੁਲਿਸ ਵਾਲਿਆਂ ਦੇ ਬੱਚੇ ਅਸੀਂ ਕਿੰਨੇ ਪੜ੍ਹਾਏ ਨੇ ਤੁਸੀਂ ਸੋਚ ਵੀ ਨਹੀਂ ਸਕਦੇ। SSP, DSP, ਪੁਰਾਣੇ DSP, ਅਸੀਂ ਪਿਛਲੇ 13 ਸਾਲ ਤੋਂ ਅਸੀਂ ਆਈਲੈਟਸ ਦਾ ਕੰਮ ਕਰ ਰਹੇ ਹਾਂ। ਬਰਨਾਲੇ ਜੋਬ ਕਰਦੇ ਸੀ, ਬਰਨਾਲੇ ਕਿੰਨਾ ਸਨਮਾਨਿਤ ਕੀਤਾ ਗਿਆ, ਤੁਸੀਂ ਕਾਲਜ 'ਚ ਜਾ ਕੇ ਦੇਖੋ ਕਿੰਨੀਆਂ ਟਰੋਫੀਆਂ ਮਿਲੀਆਂ ਉਹਨਾਂ ਨੂੰ। ਜੇਲ੍ਹ 'ਚ 33 ਇਅਰਸ।
ਕਿੰਨੀ ਏਜ ਕਿੰਨੀ ਸੀ ਉਹਨਾਂ ਦੀ? 33 ਸਾਲ।
ਹਾਂਜੀ, 33 ਇਅਰਸ ਸੀ। ਉਹਨਾਂ ਨੇ ਬਹੁਤ ਉਪਲਬਧੀਆਂ ਸੀ ਉਹਨਾਂ ਦੀਆਂ, ਬਹੁਤ ਉਪਲਬਧੀਆਂ। ਕੋਈ ਮਤਲਬ ਹਰ ਕਿਸੇ ਤੋਂ ਪਿਆਰ ਹੀ ਪਾਇਆ ਉਹਨਾਂ ਨੇ, ਕਦੇ ਕੋਈ ਰੰਜਿਸ਼ ਨਹੀਂ, ਕੋਈ ਮਤਲਬ ਹਰ ਕਿਸੇ 'ਤੇ ਵਿਸ਼ਵਾਸ ਕਰਦੇ ਸੀ। ਹਾਲਾਂਕਿ ਮੈਂ ਕਹਿੰਦੀ ਸੀ ਨਹੀਂ, ਇਹ ਦੁਨੀਆ ਵਿਸ਼ਵਾਸ ਦੇ ਕਾਬਿਲ ਨਹੀਂ ਹੈ, ਪਰ ਜਦੋਂ ਹੀ ਕਿਸੇ ਨੇ ਫੋਨ ਕਰ ਦੇਣਾ, ਬਾਈ ਜੀ ਆ ਜਾਓ, ਬਾਈ ਜੀ ਕੰਮ ਹੈ, ਪਤਾ ਨਹੀਂ ਉਹਨਾਂ ਨੇ ਕੀ ਇੰਸਟੀਚਿਊਟ 'ਚੋਂ ਕੀ ਕਹਿ ਕੇ ਲੈ ਕੇ ਗਏ ਹੈ, ਕੁਛ ਨਹੀਂ ਪਤਾ। ਹੋ ਸਕਦਾ ਕੁਛ ਮਦਦ ਦੀ ਪੁਕਾਰ ਕੀਤੀ ਹੋਵੇ।
ਬੇਟੇ ਦੀ ਉਮਰ ਕਿੰਨੀ?
ਇਹ 5 ਸਾਲ ਦਾ, 5 ਸਾਲ ਦੇ ਨੂੰ ਕੁਛ ਨਹੀਂ ਪਤਾ,
5 5 ਸਾਲ ਦੇ ਬੇਟੇ ਤੋਂ ਮਤਲਬ ਬਾਪ ਖੋਹ ਲਿਆ।
ਇਹ ਬੱਚੇ ਨੂੰ ਕੁਛ ਨਹੀਂ ਪਤਾ। ਮੈਨੂੰ ਵੀ ਜੋਬ ਨਹੀਂ ਕਰਨ ਦਿੰਦੇ ਸੀ, ਕਹਿੰਦੇ ਸੀ ਨਹੀਂ ਤੂੰ ਕੁਛ ਨਹੀਂ ਕਰਨਾ, ਤੂੰ ਰਹਿ ਘਰੇ। ਮੇਰੇ ਪੇਰੈਂਟਸ, ਮੇਰੀ ਤਾਂ ਇਹੀ ਅਪੀਲ ਹੈ ਕਿ ਜੋ ਵੀ ਹੋਇਆ ਬਹੁਤ ਗਲਤ ਹੋਇਆ। ਅੱਜ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਸੀ ਜਾਂ ਕੋਈ ਵੀ ਬਠਿੰਡਾ ਵਾਸੀ ਪੁਲਿਸ 'ਤੇ ਕਦੇ ਕੋਈ ਵਿਸ਼ਵਾਸ ਕਰ ਪਾਊਗਾ। ਇਹਨਾਂ ਨੂੰ ਉਸੇ ਤਰੀਕੇ ਨਾਲ ਕਰੰਟ ਦਿੱਤਾ ਜਾਵੇ ਜਿਵੇਂ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਮਾਰਿਆ, ਉਹੀ ਇਹਨਾਂ ਨੂੰ ਦਰਦ, ਉਹੀ ਪੱਗ ਨਾਲ ਇਹਨਾਂ ਨੂੰ ਘੜੀਸਿਆ ਜਾਵੇ ਜਿਵੇਂ ਉਹਨੂੰ ਮਾਰਿਆ। ਗਲੇ 'ਤੇ ਪੱਗ ਨਾਲ ਘੜੀਸਣਾ, ਉਹਦੇ ਨਿਸ਼ਾਨ ਹੈ, ਅਸੀਂ ਐਂ ਨਹੀਂ ਬੋਲਦੇ, ਉਹਦੀ ਬੋਡੀ 'ਤੇ ਨਿਸ਼ਾਨ ਹੈ।
ਐਡਾ ਕਿੱਡਾ ਕ੍ਰਿਮੀਨਲ ਸੀ ਤੁਹਾਡਾ ਪਤੀ?
ਕੁਛ ਵੀ ਨਹੀਂ, ਉਹ ਰੱਬ ਦਾ ਬੰਦਾ ਸੀ। ਨਹੀਂ ਉਹ ਨਾ ਕਦੇ ਉੱਚੀ ਬੋਲਦਾ, ਪੜ੍ਹਾਉਣ ਸਿਰਫ ਉਹਨੂੰ ਪੜ੍ਹਾਉਣ ਦਾ ਸੀਗਾ ਕਿ ਮੈਂ ਬੱਚੇ ਨੂੰ ਪੜ੍ਹਾਉਣਾ ਹੈ, ਕੈਨੇਡਾ ਤੋਂ ਬੱਚੇ ਪੜ੍ਹਦੇ ਸੀ, ਇੰਡੀਆ ਤੋਂ ਪੜ੍ਹਦੇ ਸੀ ਬੱਚੇ, ਇੰਨੇ ਮਿਹਨਤੀ ਸੀਗੇ। ਬੱਚੇ ਦਾ ਬਰਥਡੇ ਹੈ 1 ਜੂਨ ਨੂੰ, ਮੈਨੂੰ ਕਹਿੰਦੇ ਇਹਨੂੰ ਗਿਫਟ ਲੈ ਕੇ ਦਊਂਗਾ ਮੈਂ। ਇੰਨੀ ਪਲੈਨਿੰਗ ਸੀਗੀਆਂ ਕਿ ਤੈਨੂੰ ਵੀ ਗਿਫਟ ਲੈ ਕੇ ਦਊਂਗਾ, ਮੇਰਾ ਬਰਥਡੇ ਵੀ ਨਾਲ ਹੀ ਆ ਰਿਹਾ ਸੀਗਾ। ਇੰਨੀਆਂ ਪਲੈਨਿੰਗਸ ਵੀ ਅਸੀਂ ਇੱਧਰ ਆਪਾਂ ਗੁਰਦੁਆਰੇ ਜਾ ਕੇ ਆਵਾਂਗੇ, ਅਕਾਲਗੜ੍ਹ ਦਾ ਸੋਚਿਆ ਸੀਗਾ, ਅਕਾਲਗੜ੍ਹ ਜਾ ਕੇ ਆਵਾਂਗੇ।
ਸਾਰੇ ਸਾਰੇ ਸੁਪਨੇ ਖਤਮ ਕਰ,
ਸਾਰੇ ਸੁਪਨੇ ਖਤਮ।
ਘਰ ਹੀ ਬਰਬਾਦ ਕਰਤਾ ਜੀ।
ਸਭ ਘਰ ਬਰਬਾਦ।
ਇੱਕ ਘਰ ਨਹੀਂ, 3 ਘਰ ਬਰਬਾਦ ਕਰਤੇ ਉਹਨਾਂ ਨੇ। ਦਾਦਕਿਆਂ ਵੱਲੋਂ ਵੀ ਇਕੱਲਾ, ਨਾਨਕਿਆਂ ਵੱਲੋਂ ਵੀ ਇਕੱਲਾ ਸੀ, ਇੱਧਰੋਂ ਆ ਬੱਚੇ ਸਾਡੇ ਰੋਲ ਤੇ ਛੋਟੇ ਛੋਟੇ।
ਤੁਸੀਂ ਇੱਕ ਸੇਵਾ ਕਰਨ ਵਾਲੇ ਬੰਦੇ, ਮਤਲਬ ਠੀਕ ਹੈ, ਸਾਰਾ ਦਿਨ ਗੁਰਦੁਆਰੇ ਰਹਿਣ ਵਾਲੇ ਬੰਦੇ, ਮਤਲਬ ਕੀ ਮੰਨੀਏ ਇਹਨੂੰ, ਮਤਲਬ ਕਿਸ ਤਰੀਕੇ ਦਾ, ਮਤਲਬ
ਇੱਥੇ ਕੋਈ ਸੇਵਾ ਭਾਵ ਨਹੀਂ ਜੀ, ਇਹ ਕੁਛ ਨਹੀਂ ਦੇਖਦੇ, ਨਾ ਅੱਗਾ ਦੇਖਦੇ ਨਾ ਪਿੱਛਾ, ਬਸ ਆਪਦੇ ਫੀਤਿਆਂ ਦੀ ਪਈ ਇਹਨਾਂ ਨੂੰ ਵੀ ਸਾਡੇ ਇੱਕ ਫੀਤਾ ਹੋਰ ਲੱਗ ਜੇ, ਚਾਹੇ ਕੋਈ ਮਰਦਾ ਚਾਹੇ ਕੋਈ ਜਿਉਂਦਾ, ਉਹਦੇ ਨਾਲ ਮਰ।
ਤਾਂ ਕਿਸੇ ਦਾ ਪੁੱਤ ਮਰਦਾ ਮਰ ਜੇ।
ਜਵਾਨ ਪੁੱਤ ਮਾਰਦਾ ਜੀ ਸਾਹਮਣੇ, ਵਰਬਲੀ ਸਾਨੂੰ ਫੋਰੈਂਸਿਕ ਡਿਪਾਰਟਮੈਂਟ ਵਾਲਿਆਂ ਨੇ ਦੱਸਤਾ।
ਕਸੂਰ ਮੈਨੂੰ ਇਹ ਦੱਸੋ, ਕਸੂਰ ਕੀ ਸੀ ਉਹਦਾ? ਉਹਦੀ ਤਲਾਸ਼ੀ ਲੈਂਦੇ, ਉਹਦੀ ਕਾਰ 'ਚ ਕੁਛ ਨਹੀਂ ਮਿਲਿਆ। ਉਹਨੇ ਖੁਦ ਬਿਆਨ ਦਿੱਤਾ ਜਿਹੜਾ ਜਿਹਨੇ ਵੀਡੀਓ ਪਾਈ ਹੈ ਵੀ ਸਾਡੀ ਕਾਰ 'ਚੋਂ, ਸਾਡੀ ਜੇਬਾਂ 'ਚੋਂ ਅਸੀਂ ਸਹੀ ਸਲਾਮਤ ਖੜ੍ਹੇ ਸੀ, ਦੱਸੋ ਅਸੀਂ ਕੀ ਕੀਤਾ ਸੀ। ਫੋਰੈਂਸਿਕ ਰਿਪੋਰਟ ਵਰਬਲੀ ਆਇਆ ਕਿ ਕੋਈ ਨਸ਼ੇ ਦਾ ਪਦਾਰਥ ਕੋਈ ਬਾਡੀ 'ਚ ਕੁਛ ਨਹੀਂ ਸੀਗਾ। ਮਤਲਬ
ਚਲੋ ਭੈਣੇ, ਗਲਤੀ ਵੀ ਸੀ, ਗਲਤੀ ਵੀ ਮੰਨ ਲਓ ਕੋਈ ਗਲਤੀ ਵੀ ਹੈ, ਤਾਂ ਪਰਚਾ ਪਾ ਦਿਓ ਉਹਦੇ ਤੇ।
ਗਲਤੀ ਹੁੰਦੀ, ਮੈਂ ਕਹਿੰਦੀ ਹਾਂ ਤੁਸੀਂ ਸਾਨੂੰ ਬੁਲਾ ਲੈਂਦੇ ਇੱਕ ਵਾਰ, ਇੱਕ ਵਾਰ ਸਾਨੂੰ ਫੋਨ ਕਰ ਦਿੰਦੇ, ਜੇਲ੍ਹ 'ਚ ਬੰਦ ਕਰ ਦਿੰਦੇ, ਪਰਚਾ ਕਰ ਦਿੰਦੇ, ਅਸੀਂ ਆਪੇ ਭੁਗਤ ਲੈਂਦੇ ਸੀ, ਆਪੇ ਸੋਲਿਊਸ਼ਨ ਕੱਢਦੇ।
ਪਰ ਹੁਣ ਤੁਸੀਂ ਤਾਂ ਸਾਡੇ ਤੋਂ ਫਿਰ ਸਾਡਾ ਬੰਦਾ ਹੀ ਖੋਹ ਲਿਆ,
ਤੁਸੀਂ ਮਾਰਿਆ ਐਡੀ ਬੁਰੀ ਤਰ੍ਹਾਂ ਉਹਨੂੰ, ਘੜੀਸ ਘੜੀਸ ਕੇ ਪੱਗ ਨਾਲ। ਸਿੱਖੀ ਦੀ ਇੱਕ ਪੱਗ ਸਾਡੀ ਸ਼ਾਨ ਹੁੰਦੀ ਹੈ, ਤੁਸੀਂ ਪੱਗ ਨਾਲ ਗਲਾ ਘੋਟਿਆ ਉਹਦਾ। ਬਾਕੀ ਟੀਮ ਉਹਨਾਂ 'ਚ ਦਰਿੰਦਗੀ ਸੀ ਇੰਨੀ, ਜੇ ਇੱਕ ਬੰਦਾ ਕਰ ਰਿਹਾ ਸੀ ਚਾਰ ਜਣੇ ਰੋਕ ਨਹੀਂ ਸਕਦੇ ਸੀ ਉਹਨੂੰ? ਕੋਈ ਤਾਂ ਇਨਸਾਨੀਅਤ ਦਿਖਾਉਂਦਾ। ਪੁਲਿਸ ਵਾਲਿਆਂ ਦੇ 'ਚ ਇਨਸਾਨੀਅਤ ਨਹੀਂ ਹੁੰਦੀ? ਉਹ ਨਹੀਂ ਕਿਸੇ ਦੀ, ਉਹ ਨਹੀਂ ਕਿਸੇ ਦੇ ਪੁੱਤ ਨੇ। ਸਾਡੇ ਘਰੇ ਰੋਟੀ ਉਹੀ ਲੈ ਕੇ ਆਉਂਦਾ ਸੀ, ਉਹੀ ਪੈਸੇ ਕਮਾਉਂਦਾ ਸੀ, ਉਹੀ ਰੋਟੀ ਬਣਾਉਂਦਾ ਸੀ। ਅਸੀਂ ਹੁਣ ਰੋਟੀ ਦੇ ਮੁਹਤਾਜੀ ਹੋ ਗਏ। ਮੈਂ ਹਾਊਸ ਵਾਈਫ ਹਾਂ, ਮੈਂ ਬੱਚੇ ਦਾ ਛੋਟਾ ਹੈ ਮੇਰਾ। ਮੇਰੇ ਮਦਰ ਇਨ ਲਾ ਰਿਟਾਇਰਡ ਨੇ, ਫਾਦਰ ਇਨ ਲਾ ਸੇਵਾ ਕਰਦੇ ਨੇ ਸਵੇਰ ਤੋਂ ਲੈ ਕੇ ਰਾਤ ਤੱਕ।
ਸਾਰਾ ਘਰ ਹੀ ਉਜਾੜ ਕੇ ਰੱਖਤਾ।
ਸਾਰਾ ਕੁਝ ਖਤਮ ਕਰਤਾ।
3 ਘਰ ਉੱਜੜ ਗਏ ਜੀ, ਇੱਕ ਨਹੀਂ, 3 ਘਰ ਉੱਜੜ ਗਏ।
ਤਿੰਨ ਘਰ ਜਾ, ਤਿੰਨ ਘਰ।
3 ਘਰਾਂ ਦਾ ਇਕੱਲਾ ਇਕੱਲਾ ਚਿਰਾਗ ਸੀ ਸਾਡਾ, ਕੋਹ ਕੋਹ ਕੇ ਮਾਰਿਆ ਇਹਨਾਂ ਨੇ ਤਸੀਹੇ ਦੇ ਦੇ ਕੇ। ਉਹੀ 84 ਵਾਲੀਆਂ ਗੱਲਾਂ ਫਿਰ ਯਾਦ ਆਉਣ ਲੱਗ ਗਈਆਂ। ਭਾਵੇਂ ਅਸੀਂ ਉਦੋਂ ਛੋਟੇ ਸੀ ਪਰ ਸੁਣਦੇ ਸੀ ਵੀ ਉੱਥੋਂ ਚੱਕ ਲਿਆ ਤੇ ਮਾਰਤਾ। ਉਹੀ ਕੰਮ ਇਹਨਾਂ ਨੇ ਸ਼ੁਰੂ ਕਰ ਰੱਖਿਆ ਹੁਣ।
ਸਾਨੂੰ ਇਨਸਾਫ ਦਵਾਇਆ ਜਾਵੇ ਬਸ। ਬੱਚਾ ਤਾਂ ਸਾਡਾ ਵਾਪਸ ਨਹੀਂ ਆਏਗਾ, ਪਰ ਹੋਰ ਕਿਸੇ ਨਾਲ ਨਾ ਹੋਵੇ ਇਹ।
ਅਸੀਂ ਇਹ ਚਾਹੁੰਦੇ ਵੀ ਹੋਰ ਕਿਸੇ ਦਾ ਨਾਲ ਨਾ ਪਵੇ।
ਸਾਨੂੰ ਇਨਸਾਫ ਇਹੀ ਹੈ ਵੀ ਉਹਨਾਂ ਨੂੰ ਉਵੇਂ ਹੀ ਸਜ਼ਾ ਮਿਲਣੀ ਚਾਹੀਦੀ ਹੈ ਜਿਵੇਂ ਉਹਨਾਂ ਨੇ ਸਾਡੇ ਬੱਚੇ ਨਾਲ ਕੀਤਾ।
ਜਿਵੇਂ ਤੁਸੀਂ ਸੁਣਿਆ ਹੀ ਹੈ, ਪਰਿਵਾਰ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਕੋਹ ਕੋਹ ਕੇ ਮਾਰਿਆ ਗਿਆ। ਕੱਲ੍ਹ ਤੱਕ ਇਹ ਚੀਜ਼ਾਂ 'ਤੇ ਪਰਦੇ ਪਾਉਣ ਦੀ ਕੋਸ਼ਿਸ਼ ਕਰ ਰਹੀ ਸੀ ਬਠਿੰਡਾ ਪੁਲਿਸ, ਪਰ ਹੁਣ ਪਰਦਾ ਜਿਹੜਾ ਸੱਚ ਆ ਉਹ ਤੋਂ ਨਹੀਂ ਰਹਿੰਦਾ। ਇੱਕ ਮਾਂ ਤੋਂ, ਇੱਕ ਪਤਨੀ ਤੋਂ, ਇੱਕ ਪਿਓ ਤੋਂ ਜਦੋਂ ਉਹਦਾ ਪੁੱਤ ਖੋਹ ਲਿਆ ਜਾਵੇ, ਫਿਰ ਪਿੱਛੇ ਉਹਨਾਂ ਦੇ ਕੀ ਰਹਿ ਜਾਂਦਾ? ਸੋ ਇਹ ਪਰਦੇ ਪਾਉਣ ਦੀ ਜਗ੍ਹਾ ਉਹਨਾਂ ਦੋਸ਼ੀਆਂ 'ਤੇ ਕਾਰਵਾਈ ਕਰਨੀ ਚਾਹੀਦੀ ਹੈ ਜਿਨ੍ਹਾਂ ਨੇ ਇਹਨਾਂ ਦਾ ਪਰਿਵਾਰ 3 ਘਰਾਂ ਦਾ, ਮਤਲਬ ਇੱਥੇ ਵੇਖਣ ਵਾਲੀ ਗੱਲ ਹੈ ਕਿ 3 ਘਰਾਂ ਦੇ ਵਿੱਚ ਸਿਰਫ ਇੱਕ ਬੱਚਾ ਸੀ ਜਿਹੜਾ ਖੋਹ ਲਿਆ ਗਿਆ, 33 ਸਾਲ ਦੀ ਮਹਿਜ਼ ਉਮਰ ਸੀ। ਤਾਂ ਸਾਰੇ ਪੰਜਾਬ ਦੇ ਵੀ ਇਨਸਾਫ ਪਸੰਦ ਲੋਕਾਂ ਨੂੰ ਇਹ ਮੁੱਦੇ ਦੇ ਉੱਤੇ ਡਟ ਕੇ ਖੜ੍ਹਨਾ ਚਾਹੀਦਾ, ਉਹਨਾਂ ਨੂੰ ਵੀ ਆਉਣਾ ਚਾਹੀਦਾ। ਅਤੇ ਇੱਕ ਹੋਰ ਇੱਥੇ ਦੱਸ ਦਈਏ ਕਿ ਇੱਕ ਬਠਿੰਡਾ ਦਾ ਸਮਾਜ ਸੇਵੀ ਜਿਹੜਾ ਲੀਡਰਾਂ ਨੂੰ ਇਹ ਮੈਸੇਜ ਕਰ ਰਿਹਾ ਹੈ ਕਿ ਤੁਸੀਂ ਇਸ ਮਾਮਲੇ ਤੋਂ ਦੂਰ ਰਹੋ, ਉਹੋ ਜਿਹੇ ਬੰਦਿਆਂ ਨੂੰ ਵੀ ਜਿਹੜਾ ਉਹ ਸਾਹਮਣੇ ਨੰਗਾ ਕਰਨਾ ਚਾਹੀਦਾ ਤਾਂ ਕਿ ਜਿਹੜੇ ਪੁਲਿਸ ਦੇ ਟਾਊਟ ਬਣ ਕੇ ਇੱਥੇ ਘੁੰਮ ਰਹੇ ਆ ਉਹਨਾਂ ਤੋਂ ਵੀ ਪਰਦੇ ਜਿਹੜੇ ਆ ਉਹ ਚੱਕੇ ਜਾਣ ਤਾਂ ਇਸ ਪਰਿਵਾਰ ਨੂੰ ਜਿਹੜਾ ਉਹ ਇਨਸਾਫ ਮਿਲ ਸਕੇ। ਹੈਲੋ।
ਹਾਂਜੀ ਹਾਂਜੀ।
SP ਸਾਹਿਬ ਜੀ।
ਹਾਂਜੀ ਹਾਂਜੀ।
ਮੈਂ ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ ਹਾਂਜੀ ਬ੍ਰਦਰ।
ਹਾਂ ਸਰ, ਠੀਕ ਹੋ ਜੀ?
ਵਧੀਆ ਵਧੀਆ ਵੀਰੇ, ਠੀਕ ਠਾਕ।
ਅੱਛਾ ਸਰ, ਤੁਹਾਡਾ ਵਰਜਨ ਲੈਣਾ ਜੀ ਇੱਕ।
ਹੁਕਮ।
ਜਿਹੜਾ CIA 2 ਤੇ ਇਲਜ਼ਾਮ ਲੱਗ ਰਿਹਾ ਕਿ ਉਹਨਾਂ ਨੇ ਤਸ਼ੱਦਦ ਕਰਕੇ ਉੱਥੇ ਮੁੰਡਾ ਮਾਰਿਆ ਜੀ ਨਰਿੰਦਰਦੀਪ।
ਜੀ ਜੀ।
ਉਹਦਾ ਪਰਿਵਾਰ ਕਹਿੰਦਾ ਵੀ ਸਾਡੇ ਮੁੰਡੇ ਨੂੰ ਕਰੰਟ ਲਾ ਕੇ ਮਾਰਿਆ ਉੱਥੇ।
ਠੀਕ ਹੈ।
ਜੀ, ਉਹਦੇ ਤੇ ਕੀ ਸਰ ਤੁਹਾਡਾ ਪੱਖ ਹੈ ਜੀ?
ਉਹਦੇ ਤੇ ਜੇਕਰ ਆਪਾਂ ਪਹਿਲਾਂ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ FIR register ਕਰਤੀ ਇੱਕ ਵਾਰੀ।
ਜੀ ਸਰ।
ਤੇ ਬਾਕੀ ਜਿਹੜੇ ਉਹਨਾਂ ਨੇ ਐਲੀਗੇਸ਼ਨ ਲਗਾਇਆ ਤਾਂ ਪੋਸਟਮਾਰਟਮ ਚ ਕਲੀਅਰ ਹੋਣਗੇ ਕਾਜ਼ ਆਫ ਡੈਥ ਜਾਂ ਹੈਗਾ ਜੋ ਵੀ ਹੈ। ਉਹ ਆਪਾਂ ਪੋਸਟਮਾਰਟਮ ਵੀ ਏਮਸ ਤੋਂ ਕਰਵਾਤਾ ਸੀਗਾ।
ਠੀਕ ਹੈ। ਠੀਕ ਹੈ ਜੀ।
ਹੁਣ ਦੇਖੋ ਉਹਦੇ ਚ ਕੀ ਆਉਂਦਾ, ਉਸ ਮੁਤਾਬਕ ਫਿਰ ਅਗਲੀ ਪ੍ਰੋਸੀਡਿੰਗ ਕਰ ਦਾਂਗੇ। ਬਾਕੀ ਆਪਾਂ FIR register ਕਰਤੀ ਸੀਗੀ ਇਹਦੀ।
ਉਹ ਕਹਿੰਦੇ ਇੰਚਾਰਜ ਤੇ ਕਾਰਵਾਈ ਨਹੀਂ ਕੀਤੀ ਜੀ CIA ਤੇ ਜੀ।
ਨਹੀਂ, ਉਹ ਤਾਂ ਚਲੋ ਉਹਨਾਂ ਨੇ ਜਿਹੜੇ ਬਿਆਨ ਲਿਖਾਇਆ ਆਪਾਂ ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਹੈ। ਸਟੇਟਮੈਂਟ ਉਹਨਾਂ ਨੇ ਰਿਕਾਰਡ ਕਰਵਾਈ ਹੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਮਤਲਬ ਅਜੇ ਬਾਕੀ ਜਿਹੜੀ ਤੁਸੀਂ ਕਹਿੰਦੇ ਪੋਸਟਮਾਰਟਮ ਤੋਂ ਬਾਅਦ ਕਾਰਵਾਈ ਹੋਊ।
ਹਾਂ ਹਾਂ, ਮਤਲਬ ਜਿਹੜੇ ਐਲੀਗੇਸ਼ਨ ਉਹਨਾਂ ਨੇ ਲਗਾਇਆ ਵੀ ਟੌਰਚਰ ਕੀਤਾ ਜਾਂ ਉਹ ਹੈਗਾ, ਉਹ ਤਾਂ ਪੋਸਟਮਾਰਟਮ ਜੇ ਆਉਂਦਾ ਤਾਂ ਫਿਰ ਆਪਾਂ ਉਸ ਮੁਤਾਬਕ ਕਰ ਦਾਂਗੇ ਕਾਰਵਾਈ।
ਠੀਕ ਹੈ ਸਰ, ਠੀਕ ਹੈ।
ਹਾਂ, ਫਸਟ ਚੀਜ਼ ਤਾਂ ਇਨਫੋਰਮੇਸ਼ਨ ਜਿਹੜੀ ਸੀਗੀ ਉਹਦੇ ਤੇ ਆਪਾਂ FIR ਇੱਕ ਵਾਰ ਰਜਿਸਟਰ ਕਰਤੀ ਹੈ।
Thank ਠੀਕ ਹੈ ਸਰ, ਠੀਕ ਹੈ। Thank you sir.
ਹਾਂ, FIR number ਵੀ ਦੱਸ ਦਿੰਦੇ, 124 ਹੈ ਕਨਾਲ ਦੀ।
ਠੀਕ ਹੈ ਸਰ, ਠੀਕ ਹੈ, ਠੀਕ।
ਓਕੇ ਵੀਰੇ, okay.
Thank you sir, thank.
Okay ਵੀਰੇ, ਓਕੇ।